ਸਾਹਿਬ ਨੇ ਬੱਚਿਆਂ ਨੂੰ ਸੁਆ ਦਿੱਤਾ, ਪਰ ਉਸ ਨੂੰ ਨੀਂਦ ਕਿੱਥੇ ਆ ਰਹੀ ਸੀ। ਉਹ ਸੋਚਦਾ ਕਿ ਉਸਨੇ ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸਨ, ਜਿਸ ਕਰਕੇ ਇਹੋ ਜਿਹੀ ਔਰਤ ਮੇਰੀ ਜ਼ਿੰਦਗੀ ਵਿੱਚ ਆਈ। ਇਹਨਾਂ ਸੋਚਾਂ ਵਿੱਚ ਪਏ ਸਾਹਿਬ ਨੂੰ ਨੀਂਦ ਆ ਜਾਂਦੀ ਹੈ। ਦੀਪੀ ਦੂਜੇ ਕਮਰੇ ਵਿੱਚ ਇਕੱਲੀ ਪਈ ਸੋਚਦੀ ਹੈ ਕਿ ਮੈਂ ਕੀ ਕਰਾਂ ਕਿ ਸਾਹਿਬ ਜੀ ਮੰਨ ਜਾਣ। ਪ੍ਰੀਤ ਭੈਣ ਨੂੰ ਫੋਨ ਕਰਕੇ ਪੁੱਛਦੀ ਹਾਂ, ਪਰ ਇਸ ਵੇਲੇ ਤਾਂ ਵੀਰਾ ਵੀ ਕੋਲ ਹੋਵੇਗਾ। ਸਵੇਰੇ ਜਦੋਂ ਸਾਹਿਬ ਜੀ ਡਿਊਟੀ ਜਾਣਗੇ ਫਿਰ ਫੋਨ ਕਰਾਂਗੀ। ਸਵੇਰੇ ਉੱਠ ਫਿਰ ਸਾਹਿਬ ਨੇ ਆਪਣੇ ਲਈ ਤੇ ਬੱਚਿਆਂ ਲਈ ਵੀ ਰੋਟੀ ਬਣਾਈ। ਉਹਨਾਂ ਨੂੰ ਤਿਆਰ ਕਰ ਵੈਨ ਤੇ ਬਿਠਾ ਦਿੱਤਾ ਤੇ ਵੈਨ ਵਾਲੇ ਨੂੰ ਕਹਿੰਦਾ, ਸਕੂਲ ਤੋਂ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਮੇਰੇ ਦਫ਼ਤਰ ਛੱਡ ਆਈਂ। ਦੀਪੀ ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤ ਨੂੰ ਫੋਨ ਮਿਲਾਉਂਦੀ ਹੈ, ਪਰ ਅੱਗੋਂ ਬਚਨ ਕੌਰ ਫੋਨ ਨਹੀਂ ਚੁੱਕਦੀ। ਬਚਨ ਕੌਰ ਫੋਨ ਚੁੱਕਦੀ ਹੈ। ਤਾਈ ਦੀ ਆਵਾਜ਼ ਸੁਣ ਕੇ ਦੀਪੀ ਬਿਨਾਂ ਕੁਝ ਬੋਲੇ ਹੀ ਫੋਨ ਕੱਟ ਦਿੰਦੀ ਹੈ। ਉਧਰ ਜੋਗਾ ਸਿੰਘ ਸਾਜਰੇ ਹੀ ਸ਼ਹਿਰੋਂ ਜਲੰਧਰ ਵਾਲੀ ਬੱਸ ਬਹਿ ਗਿਆ ਤੇ ਗਿਆਰਾਂ ਵਜੇ ਨੂੰ ਜਲੰਧਰ ਪਹੁੰਚ ਗਿਆ। ਉਹ ਦੀਪੀ ਦੇ ਘਰ ਆ ਕੇ ਬੈਲ ਵਜਾਈ ਤਾਂ ਦੀਪੀ ਨੇ ਬੂਹਾ ਖੋਲ੍ਹਿਆ ਤਾਂ ਜੋਗਾ ਸਿੰਘ ਨੂੰ ਵੇਖ ਕੇ ਹੈਰਾਨ ਹੋ ਗਈ ਤੇ ਸੋਚਦੀ ਹੈ ਕਿ ਸਾਹਿਬ ਜੀ ਨੇ ਪਾਪਾ ਜੀ ਨੂੰ ਵੀ ਬੁਲਾ ਲਿਆ। ਜੋਗਾ ਸਿੰਘ ਦੀਪੀ ਨੂੰ ਸਿਰ ਤੇ ਪਿਆਰ ਦਿੰਦਾ ਹੋਇਆ ਕਹਿੰਦਾ, ਆਹ ਕੀ ਹਾਲ ਬਣਾਇਆ ਏ, ਗੰਦੇ ਕੱਪੜੇ, ਵਾਲ ਖਿਲਰੇ, ਜਿਵੇਂ ਕੋਈ ਝੱਲੀ ਹੋਵੇ। ਦੀਪੀ ਨੇ ਸੋਚਿਆ ਹੁਣ ਪਾਪੇ ਨੂੰ ਕੀ ਕਹਾਂ ਕਿ ਉਹ ਪਾਪੇ ਨੂੰ ਚੰਬੜ ਕੇ ਰੋਣ ਲੱਗ ਪਈ। ਪਾਪਾ ਜੀ, ਸਾਹਿਬ ਜੀ ਮੇਰੇ ਨਾਲ ਨਾਰਾਜ਼ ਹੋ ਗਏ ਹਨ ਤੇ ਮੈਨੂੰ ਕਹਿੰਦੇ ਹਨ ਕਿ ਤੂੰ ਮੇਰੇ ਘਰੋਂ ਨਿਕਲ ਜਾ। ਜੋਗਾ ਸਿੰਘ ਕਹਿੰਦਾ, ਕਿਉਂ, ਇਹੋ ਜਿਹੀ ਕਿਹੜੀ ਗੱਲ ਹੋ ਗਈ ਜੋ ਸਾਹਿਬ ਤੈਨੂੰ ਘਰੋਂ ਨਿਕਲਣ ਨੂੰ ਕਹਿ ਰਿਹਾ ਹੈ? ਤੇਰੀ ਮਾਂ ਨੂੰ ਪ੍ਰੀਤ ਨੇ ਦੱਸਿਆ ਸੀ ਕਿ ਸਾਹਿਬ ਤੇ ਦੀਪੀ ਵਿੱਚ ਕੋਈ ਗੱਲ ਹੋਈ ਹੈ, ਮੈਂ ਤਾਂ ਹੀ ਆਇਆ ਹਾਂ। ਦੀਪੀ ਨੂੰ ਜਦੋਂ ਪਤਾ ਲੱਗਾ ਕਿ ਪ੍ਰੀਤ ਨੇ ਦੱਸਿਆ ਤਾਂ ਉਹ ਕਹਿੰਦੀ, ਮੈਂ ਐਵੇਂ ਪ੍ਰੀਤ ਨੂੰ ਦੱਸ ਦਿੱਤਾ, ਉਸਨੇ ਰੌਲਾ ਪਾ ਦਿੱਤਾ, ਹੁਣ ਮੈਂ ਪਾਪਾ ਜੀ ਨੂੰ ਕੀ ਕਹਾਂਗੀ? ਜੇ ਮੈਂ ਨਹੀਂ ਦੱਸਾਂਗੀ ਤਾਂ ਸਾਹਿਬ ਜੀ ਨੇ ਆ ਕੇ ਤਾਂ ਸਭ ਕੁਝ ਦੱਸ ਹੀ ਦੇਣਾ ਹੈ। ਜਦੋਂ ਪਾਪਾ ਜੀ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਤਾਂ ਫਿਰ ਮੈਂ ਪਾਪਾ ਜੀ ਨੂੰ ਕੀ ਮੂੰਹ ਦਿਖਾਵਾਂਗੀ? ਦੀਪੀ ਬਿਨਾਂ ਕੋਈ ਗੱਲ ਕੀਤੇ ਪਾਪਾ ਜੀ ਲਈ ਚਾਹ ਬਣਾਉਣ ਲੱਗ ਪਈ। ਜੋਗਾ ਸਿੰਘ ਸੋਚਦਾ ਹੈ ਕਿ ਪ੍ਰਾਹੁਣਾ ਤਾਂ ਸਮਝਦਾਰ ਹੈ, ਜ਼ਰੂਰ ਦੀਪੀ ਨੇ ਕੋਈ ਵੱਡੀ ਗਲਤੀ ਕੀਤੀ ਹੋਣੀ ਹੈ ਜੋ ਉਹ ਦੀਪੀ ਨੂੰ ਘਰੋਂ ਜਾਣ ਲਈ ਕਹਿ ਰਿਹਾ ਹੈ, ਤਾਂ ਹੀ ਦੀਪੀ ਮੈਨੂੰ ਕੋਈ ਗੱਲ ਦੱਸੇ ਬਿਨਾਂ ਹੀ ਚਲੀ ਗਈ। ਵੈਨ ਵਾਲਾ ਛੁੱਟੀ ਤੋਂ ਬਾਅਦ ਸਕੂਲੋਂ ਬੱਚੇ ਸਾਹਿਬ ਦੇ ਦਫ਼ਤਰ ਛੱਡ ਗਿਆ ਤਾਂ ਸਾਹਿਬ ਦਾ ਵੀ ਲੰਚ ਟਾਈਮ ਸੀ। ਉਹ ਬੱਚਿਆਂ ਨੂੰ ਕੰਟੀਨ ਲੈ ਗਿਆ ਤੇ ਰੋਟੀ ਖਵਾ ਕੇ ਟਿਊਸ਼ਨ ਛੱਡ ਆਇਆ। ਦੁਪਹਿਰੇ ਬੱਚੇ ਤੇ ਸਾਹਿਬ ਘਰ ਆਏ ਤਾਂ ਜੋਗਾ ਸਿੰਘ ਦੀਪੀ ਨੂੰ ਪੁੱਛਦਾ ਹੈ ਕਿ ਸਾਹਿਬ ਰੋਟੀ ਖਾਣ ਨਹੀਂ ਆਇਆ, ਨਾਲੇ ਬੱਚੇ ਵੀ ਸਕੂਲੋਂ ਨਹੀਂ ਆਏ, ਕਿਤੇ ਉਹ ਤੈਨੂੰ ਛੱਡ ਕੇ ਤਾਂ ਨਹੀਂ ਚਲੇ ਗਏ? ਦੀਪੀ ਨੂੰ ਆਪ ਕੁਝ ਪਤਾ ਨਹੀਂ ਸੀ ਕਿ ਬੱਚੇ ਕਿੱਥੇ ਗਏ ਹਨ। ਉਹ ਕੁਝ ਨਹੀਂ ਬੋਲਦੀ ਤਾਂ ਜੋਗਾ ਸਿੰਘ ਨੂੰ ਦੀਪੀ ਤੇ ਬਹੁਤ ਗੁੱਸਾ ਆਉਂਦਾ ਹੈ। ਉਹ ਦੀਪੀ ਨੂੰ ਕਹਿੰਦਾ ਕਿ ਕੀ ਕਰਤੂਤ ਕੀਤੀ ਹੈ, ਕੁਝ ਬੋਲੇਂਗੀ ਕਿ ਨਹੀਂ? ਮੈਨੂੰ ਸਾਹਿਬ ਦਾ ਫੋਨ ਮਿਲਾ ਕੇ ਦੇ, ਮੈਂ ਉਸ ਨੂੰ ਹੀ ਕੁਝ ਪੁੱਛਾਂ। ਦੀਪੀ ਨੇ ਪਾਪੇ ਨੂੰ ਸਾਹਿਬ ਦਾ ਫੋਨ ਮਿਲਾ ਦਿੱਤਾ ਤਾਂ ਸਾਹਿਬ ਨੇ ਦਫ਼ਤਰ ਵਿੱਚੋਂ ਫੋਨ ਚੁੱਕਿਆ ਤਾਂ ਜੋਗਾ ਸਿੰਘ ਕਹਿੰਦਾ, ਸਾਹਿਬ, ਮੈਂ ਦੀਪੀ ਦਾ ਪਾਪਾ ਬੋਲਦਾ, ਮੈਂ ਤੁਹਾਨੂੰ ਮਿਲਣ ਆਇਆ ਸੀ, ਤੁਸੀਂ ਅੱਜ ਦਫ਼ ਦੁਪਹਿਰ ਘਰ ਨਹੀਂ ਆਏ ਤਾਂ ਮੈਂ ਫੋਨ ਕਰ ਲਿਆ। ਸਾਹਿਬ ਉਸ ਨੂੰ ਕਹਿੰਦਾ ਕਿ ਪਾਪਾ ਜੀ, ਦਫ਼ਤਰ ਵਿੱਚ ਅੱਜ ਕੰਮ ਜ਼ਿਆਦਾ ਸੀ ਤਾਂ ਕਰਕੇ ਕੰਟੀਨ ਵਿੱਚ ਹੀ ਰੋਟੀ ਖਾ ਲਈ, ਥੋੜ੍ਹਾ ਕੰਮ ਰਹਿੰਦਾ ਹੈ, ਖਤਮ ਕਰਕੇ ਫਿਰ ਆਉਂਦਾ ਹਾਂ। ਸਾਹਿਬ ਸੋਚਦਾ ਕਿ ਦੀਪੀ ਵਾਲੀ ਵੀ ਹੱਦ ਹੋਈ ਪਈ, ਆਪਣੇ ਪਾਪਾ ਜੀ ਨੂੰ ਸੱਦ ਲਿਆ, ਉਹਨਾਂ ਨੂੰ ਕੀ ਦੱਸੇਗੀ ਮੈਂ ਕੀ ਕਰਤੂਤਾਂ ਕੀਤੀਆਂ ਹਨ, ਪਰ ਉਹ ਆਪਣੀ ਗਲਤੀ ਤਾਂ ਨਹੀਂ ਦੱਸਣ ਵਾਲੀ ਦੱਸਣ ਲੱਗੀ। ਕੀ ਪਤਾ ਕੀ ਝੂਠ ਬੋਲ ਦਿੱਤਾ ਹੋਵੇ ਤੇ ਉਹਨਾਂ ਦੇ ਜਾਣ ਉਹਨਾਂ ਦੇ ਨਾਲ ਜਾਣਾ ਚਾਹੁੰਦੀ ਹੋਵੇ ਤਾਂ ਹੀ ਬੁਲਾਇਆ ਹੋਣਾ।
ਸਾਹਿਬ ਚਾਰ ਕੁ ਵਜੇ ਘਰ ਗਿਆ ਤਾਂ ਜੋਗਾ ਸਿੰਘ ਦੇ ਪੈਰੀਂ ਹੱਥ ਲਾ ਜੀਆਂ ਦਾ ਹਾਲ-ਚਾਲ ਪੁੱਛ ਕੇ ਉਸ ਕੋਲ ਬੈਠ ਗਿਆ। ਦੀਪੀ ਪਾਪਾ ਜੀ ਦੇ ਸਾਹਮਣੇ ਸਾਹਿਬ ਲਈ ਪਾਣੀ ਲੈ ਆਈ, ਪਰ ਸਾਹਿਬ ਨੇ ਦੀਪੀ ਵੱਲ ਵੇਖਿਆ ਵੀ ਨਾ ਤੇ ਨਾ ਹੀ ਪਾਣੀ ਫੜਿਆ ਤਾਂ ਦੀਪੀ ਲੈ ਕੇ ਵਾਪਸ ਚਲੀ ਗਈ। ਜੋਗਾ ਸਿੰਘ ਕਹਿੰਦਾ, ਸਾਹਿਬ ਜੀ, ਇਹੋ ਜਿਹਾ ਕੀ ਹੋ ਗਿਆ ਤੁਸੀਂ ਦੀਪੀ ਦੇ ਹੱਥੋਂ ਪਾਣੀ ਵੀ ਨਹੀਂ ਪੀਣਾ ਚਾਹੁੰਦੇ? ਸਾਹਿਬ ਗੁੱਸੇ ਵਿੱਚ ਕਹਿੰਦਾ, ਪਾਪਾ ਜੀ ਤੁਸੀਂ ਪਾਪਾ ਜੀ ਤੁਹਾਨੂੰ ਇਹਨੇ ਬੁਲਾ ਲਿਆ ਤੇ ਇਹ ਨਹੀਂ ਦੱਸਿਆ ਕਿ ਇਸ ਨੇ ਕੀ ਬਹਾਦਰੀ ਦਾ ਕੰਮ ਕੀਤਾ। ਸਾਹਿਬ ਸਿੰਘ, ਮੈਨੂੰ ਦੀਪੀ ਨੇ ਨਹੀਂ ਬੁਲਾਇਆ, ਉਹ ਤਾਂ ਪ੍ਰੀਤ ਨੇ ਤੁਹਾਨੂੰ ਫੋਨ ਕੀਤਾ ਸੀ। ਉਹ ਕਹਿੰਦੀ ਭਾਜੀ ਕਹਿੰਦੇ ਹਨ ਕਿ ਦੀਪੀ ਇਕੱਲੀ ਵਿਆਹ 'ਤੇ ਆਏਗੀ। ਉਹ ਕਹਿਣ ਲੱਗੀ ਕਿਤੇ ਤੁਹਾਡੇ ਦੋਵਾਂ ਵਿੱਚ ਕੋਈ ਝਗੜਾ ਨਾ ਹੋਇਆ ਹੋਵੇ, ਮੈਂ ਇਸ ਕਰਕੇ ਆਇਆ ਹਾਂ। ਅੱਛਾ, ਮੈਂ ਵੀ ਕਹਾਂ ਇਹਨੇ ਆਪਣੀਆਂ ਕਰਤੂਤਾਂ ਦੱਸਣ ਤੁਹਾਨੂੰ ਕਿਵੇਂ ਬੁਲਾ ਲਿਆ? ਇਹਨੇ ਕੀ ਕੀਤਾ ਹੈ? ਮੈਨੂੰ ਕੁਝ ਦੱਸੋਗੇ ਤਾਂ ਹੀ ਪਤਾ ਚੱਲੇਗਾ। ਜੋਗਾ ਸਿੰਘ ਨੇ ਚਿੱਥਾ ਪੈਂਦੇ ਨੇ ਕਿਹਾ। ਸਾਹਿਬ ਰੋਣ ਲੱਗ ਪਿਆ, ਕਹਿੰਦਾ, ਪਾਪਾ ਜੀ, ਮੈਂ ਇਹਨੂੰ ਕਿੰਨਾ ਪਿਆਰ ਸਤਿਕਾਰ ਦਿੱਤਾ, ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਇਹਨੇ ਫਿਰ ਵੀ ਮੈਨੂੰ ਧੋਖਾ ਦਿੱਤਾ। ਇਹ ਆਪਣੇ ਕਿਸੇ ਵਿਆਹ ਤੋਂ ਪਹਿਲੇ ਦੇ ਆਸ਼ਿਕ ਨਾਲ ਮਿਲ ਕੇ ਮੈਨੂੰ ਬੁੱਧੂ ਬਣਾਉਂਦੀ ਰਹੀ। ਉਸ ਨਾਲ ਮਿਲ ਕੇ ਮੈਨੂੰ ਇਹੋ ਜਿਹੀਆਂ ਗੋਲੀਆਂ ਦਿੰਦੀ ਰਹੀ ਜਿਸ ਨਾਲ ਸ਼ਾਇਦ ਮੈਂ ਪਾਗਲ ਹੋ ਜਾਂਦਾ। ਇਹ ਤਾਂ ਮੈਂ ਹੀ ਉਸ ਤੋਂ ਇਸ ਦੀ ਇੱਜ਼ਤ ਬਚਾਉਂਦਾ ਰਿਹਾ ਤੇ ਇਹ ਮੇਰੇ ਨਾਲ ਝੂਠ ਤੇ ਝੂਠ ਬੋਲਦੀ ਰਹੀ। ਜੋਗਾ ਸਿੰਘ ਸ਼ਰਮ ਨਾਲ ਪਾਣੀ-ਪਾਣੀ ਹੋ ਗਿਆ। ਗੁੱਸੇ ਨਾਲ ਉਸ ਦਾ ਮੂੰਹ ਲਾਲ ਹੋ ਗਿਆ, ਅੱਖਾਂ ਵਿੱਚ ਖੂਨ ਹੀ ਉਤਰ ਆਇਆ। ਉਹ ਗੁੱਸੇ ਵਿੱਚ ਚੀਕਿਆ, ਦੀਪੀਏ। ਦੀਪੀ ਡਰਦੀ ਹੋਈ ਆਈ ਤੇ ਉਹ ਕਹਿੰਦੀ, ਆਹ ਦਿਨ ਦੇਖਣ ਤੋਂ ਪਹਿਲਾਂ ਮੈਨੂੰ ਰੱਬ ਨੇ ਚੁੱਕ ਕਿਉਂ ਨਹੀਂ ਲਿਆ? ਇਹ ਗੱਲਾਂ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਿਆ? ਕੌਣ ਸੀ ਉਹ? ਪਾਪਾ ਜੀ, ਮੈਂ ਕੁਝ ਗਲਤ ਨਹੀਂ ਕੀਤਾ। ਉਹ ਤਾਂ ਮੈਨੂੰ ਡਰਾ ਕੇ ਗਲਤ ਕੰਮ ਕਰਨ ਨੂੰ ਕਹਿੰਦਾ ਸੀ, ਪਰ ਮੈਂ ਕੁਝ ਗਲਤ ਨਹੀਂ ਕੀਤਾ ਤੇ ਤੂੰ ਕੋਈ ਕਸਰ ਵੀ ਨਹੀਂ ਛੱਡੀ। ਜਿਸ ਦਿਨ ਤੂੰ ਦੁੱਧ ਵਿੱਚ ਮੈਨੂੰ ਗੋਲੀਆਂ ਪਾ ਕੇ ਦਿੱਤੀਆਂ ਸੀ, ਮੈਂ ਦੁੱਧ ਨਾ ਪੀਤਾ ਕਿਉਂਕਿ ਮੈਨੂੰ ਤੇਰੇ 'ਤੇ ਸ਼ੱਕ ਹੋ ਗਿਆ ਸੀ। ਮੈਂ ਜਾਗਦਾ ਸੀ ਤੇ ਜਦੋਂ ਉਹ ਆਇਆ ਤਾਂ ਮੈਂ ਉੱਠ ਕੇ ਬਾਹਰ ਆ ਗਿਆ ਤੇ ਤੇਰੀ ਇੱਜ਼ਤ ਬਚ ਗਈ। ਉਸ ਦਿਨ ਤਾਂ ਉਹ ਪਤਾ ਨਹੀਂ ਤਿੰਨ ਚਾਰ ਬੰਦੇ ਲੈ ਕੇ ਬੈਠਾ ਸੀ ਤੇਰੀ ਇੱਜ਼ਤ ਤਾਰ-ਤਾਰ ਕਰਨ ਲਈ। ਜਿਸ ਦਿਨ ਮੈਂ ਉਸ ਨੂੰ ਪੁਲਿਸ ਨੂੰ ਫੜਾਇਆ, ਉਹ ਜੇਲ੍ਹ 'ਚੋਂ ਭੱਜ ਕੇ ਆਇਆ ਤਾਂ ਇਹ ਫੇਰ ਉਹਦੀਆਂ ਬਾਹਾਂ ਵਿੱਚ ਬੈਠੀ ਸੀ। ਕੀ ਕਮੀ ਰਹਿ ਗਈ ਮੇਰੇ ਪਿਆਰ ਵਿੱਚ ਜੋ ਤੂੰ ਮੈਨੂੰ ਧੋਖੇ 'ਤੇ ਧੋਖੇ ਦਿੰਦੀ ਰਹੀ? ਮੈਨੂੰ ਇੱਕ ਵਾਰ ਸੱਚ ਦੱਸ ਦਿੰਦੀ, ਮੈਂ ਉਹਨੂੰ ਆਪ ਵੇਖ ਲੈਂਦਾ, ਪਰ ਇਹ ਤਾਂ। ਸਾਹਿਬ ਉੱਚੀ ਉੱਚੀ ਰੋਣ ਲੱਗ ਪਿਆ। ਜੋਗਾ ਸਿੰਘ ਤੋਂ ਇਹ ਸਭ ਬਰਦਾਸ਼ਤ ਨਹੀਂ ਹੋ ਰਿਹਾ ਸੀ ਕਿ ਮੇਰੀ ਧੀ ਨੇ ਇਹ ਕੀਤਾ। ਦੀਪੀ ਰੋਂਦੀ ਹੋਈ ਕਹਿੰਦੀ ਕਿ ਉਹ ਮੈਨੂੰ ਡਰਾ ਕੇ ਬੁਲਾਉਂਦਾ ਸੀ ਤੇ ਮੈਂ ਉਸ ਦੀਆਂ ਗੱਲਾਂ ਵਿੱਚ ਆ ਗਈ। ਸਾਹਿਬ ਜੀ, ਮੈਨੂੰ ਮਾਫ਼ ਕਰ ਦਿਓ, ਮਾਫ਼ ਕਰ ਦਿਓ ਇਹਨੂੰ। ਲਿਆ ਓਏ ਸਾਹਿਬ ਆਪਣੀ ਰਫਲ, ਪਹਿਲਾਂ ਇਹਨੂੰ ਗੋਲੀ ਮਾਰਾਂ ਤੇ ਫਿਰ ਆਪਣੇ ਆਪ ਨੂੰ, ਜਿਹਨੇ ਇਹਨੂੰ ਜੰਮਿਆ ਤੇ। ਜੋਗਾ ਸਿੰਘ ਪਾਗਲਾਂ ਵਾਂਗ ਦੀਪੀ ਨੂੰ ਮਾਰਨ ਲਈ ਕੁਝ ਲੱਭਣ ਲੱਗਾ। ਸਾਹਿਬ ਜੋਗਾ ਸਿੰਘ ਦੀ ਇਹ ਹਾਲਤ ਵੇਖ ਕੇ ਉਸ ਨੂੰ ਫੜ ਕੇ ਬੈੱਡ 'ਤੇ ਬਿਠਾਉਂਦਾ ਹੋਇਆ ਕਹਿੰਦਾ ਹੈ, ਪਾਪਾ ਜੀ, ਇਹਨੂੰ ਮਾਰਨ ਨਾਲ ਕਿਹੜਾ ਕੋਈ ਹੱਲ ਨਿਕਲਣਾ, ਬਦਨਾਮੀ ਹੀ ਹੋਣੀ ਹੈ, ਮੇਰੀ ਵੀ ਤੇ ਤੁਹਾਡੀ ਵੀ। ਪਰ ਮੈਂ ਦੱਸੋ ਕੀ ਕਰਾਂ? ਮੈਂ ਇਹਦੇ ਨਾਲ ਨਹੀਂ ਰਹਿ ਸਕਦਾ, ਨਾ ਹੀ ਆਪਣੇ ਬੱਚਿਆਂ ਨੂੰ ਇਹਦੇ ਕੋਲ ਰਹਿਣ ਦਿਆਂਗਾ। ਤੁਸੀਂ ਬਸ ਇਸ ਨੂੰ ਆਪਣੇ ਨਾਲ ਲੈ ਜਾਓ, ਮੈਂ ਬੱਚਿਆਂ ਨੂੰ ਲੈ ਆਵਾਂ, ਉਹਨਾਂ ਦਾ ਟਿਊਸ਼ਨ ਤੋਂ ਟਾਈਮ ਹੋ ਗਿਆ ਹੈ। ਜੇ ਇਸ ਨੂੰ ਕੁਝ ਪੁੱਛਣਾ ਹੈ ਹੁਣੀ ਪੁੱਛ ਲਓ, ਬੱਚਿਆਂ ਦੇ ਸਾਹਮਣੇ ਮੈਂ ਕੋਈ ਗੱਲ ਨਹੀਂ ਕਰਨ ਦੇਣੀ। ਪਰ ਜੋਗਾ ਸਿੰਘ ਦੀਪੀ ਤੋਂ ਕੀ ਪੁੱਛਦਾ ਜਦੋਂ ਕਸੂਰ ਹੀ ਉਸਦੀ ਧੀ ਦਾ ਸੀ। ਪਰ ਫਿਰ ਵੀ ਉਹ ਜਾਣਨਾ ਚਾਹੁੰਦਾ ਸੀ ਕਿ ਕਿ ਇੱਥੇ ਕੌਣ ਹੋ ਸਕਦਾ ਜੋ ਦੀਪੀ ਨੂੰ ਵਿਆਹ ਤੋਂ ਪਹਿਲਾਂ ਜਾਣਦਾ ਸੀ ਤੇ ਉਹ ਦੀਪੀ ਨੂੰ ਆਵਾਜ਼ ਮਾਰਦਾ ਹੈ। ਉਹ ਆਈ ਤਾਂ ਜੋਗਾ ਸਿੰਘ ਉਸ ਨੂੰ ਪੁੱਛਦਾ ਹੈ ਕਿ ਇੱਥੇ ਕੌਣ ਹੈ ਜੋ ਤੈਨੂੰ ਵਿਆਹ ਤੋਂ ਪਹਿਲਾਂ ਜਾਣਦਾ ਸੀ? ਦੀਪੀ ਬੁੱਤ ਬਣੀ ਖੜ੍ਹੀ ਸੀ। ਉਹ ਗੁੱਸੇ ਵਿੱਚ ਉੱਚੀ ਉੱਚੀ ਆਵਾਜ਼ ਵਿੱਚ ਕਹਿੰਦਾ, ਹੁਣ ਤੇਰੀ ਜ਼ੁਬਾਨ ਬੰਦ ਹੋ ਗਈ? ਪਾਪਾ ਜੀ, ਰੱਜੋ ਦੇ ਮਾਮੇ। ਅਜੇ ਦੀਪੀ ਦੀ ਗੱਲ ਪੂਰੀ ਵੀ ਨਹੀਂ ਸੀ ਹੋਈ ਕਿ ਜੋਗਾ ਸਿੰਘ ਨੂੰ ਸਮਝਦਿਆਂ ਦੇਰ ਨਾ ਲੱਗੀ। ਉਹ ਸੋਚਦਾ ਹੈ ਕਿ ਉਦੋਂ ਮੈਂ ਇਹਦੀ ਮਾਂ ਨੂੰ ਬੜਾ ਕਹਿੰਦਾ ਸੀ ਕਿ ਰੱਜੋ ਵੱਲ ਨਾ ਜਾਣ ਦੇ, ਪਰ ਇਹ ਕੁੜੀ ਮੁੜਦੀ ਕਿੱਥੇ ਸੀ, ਉਹਦੇ ਘਰ ਚੋਰੀ ਤੁਰ ਜਾਂਦੀ। ਉਹ ਦੀਪੀ ਨੂੰ ਕਹਿੰਦਾ ਕਿ ਦਫ਼ਾ ਹੋ ਜਾ ਮੇਰੀਆਂ ਅੱਖਾਂ ਸਾਹਮਣਿਓਂ, ਮੇਰੀ ਮਿੱਟੀ ਪਲੀਤ ਕਰ ਦਿੱਤੀ। ਦੀਪੀ ਕਹਿੰਦੀ, ਪਾਪਾ ਜੀ, ਉਸਨੇ ਮੈਨੂੰ ਡਰਾ ਧਮਕਾ ਕੇ ਆਪਣੀਆਂ ਗੱਲਾਂ ਵਿੱਚ ਫਸਾ ਲਿਆ। ਮੈਂ ਤਾਂ ਉਸਨੂੰ ਬਹੁਤ ਕਿਹਾ ਕਿ ਮੇਰਾ ਘਰ ਖਰਾਬ ਨਾ ਕਰ, ਪਰ ਉਹ ਮੁੜਦਾ ਨਹੀਂ ਸੀ। ਮੈਂ ਸਾਹਿਬ ਜੀ ਨੂੰ ਡਰਦਿਆਂ ਨਹੀਂ ਦੱਸਿਆ ਕਿ ਪਤਾ ਨਹੀਂ ਕਿ ਕੀ ਕਹਿਣਗੇ, ਮੇਰੇ ਤੋਂ ਗਲਤੀ ਹੋ ਗਈ, ਸਾਹਿਬ ਜੀ ਨੂੰ ਕਹੋ ਕਿ ਮੈਨੂੰ ਮਾਫ਼ ਕਰ ਦੇਣ ਤੇ ਉਹ ਰੋਣ ਲੱਗ ਪਈ। ਇੰਨੀ ਦੇਰ ਨੂੰ ਸਾਹਿਬ ਬੱਚਿਆਂ ਨੂੰ ਲੈ ਕੇ ਆ ਗਿਆ ਤਾਂ ਬੱਚੇ ਨਾਨੇ ਨੂੰ ਵੇਖ ਕੇ ਬਹੁਤ ਖੁਸ਼ ਹੋਏ। ਸਾਹਿਬ ਬੱਚਿਆਂ ਦੇ ਕੱਪੜੇ ਬਦਲਣ ਲੱਗਾ ਤਾਂ ਜੋਗਾ ਸਿੰਘ ਸਾਹਿਬ ਨੂੰ ਕਹਿੰਦਾ, ਸਾਹਿਬ ਸਿੰਘ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਸਾਹਿਬ ਬੱਚਿਆਂ ਨੂੰ ਟੀਵੀ ਲਗਾ ਕੇ ਬਿਠਾ ਦਿੰਦਾ ਏ ਤੇ ਆਪ ਜੋਗਾ ਸਿੰਘ ਕੋਲ ਲਾਬੀ ਵਿੱਚ ਆ ਗਿਆ। ਜੋਗਾ ਸਿੰਘ ਕਹਿੰਦਾ, ਦੀਪੀ ਨੂੰ ਮਾਫ਼ ਕਰ ਦਿਓ, ਹੁਣ ਉਹ ਕਿੱਥੇ ਜਾਏਗੀ, ਮੈਂ ਉਹਨੂੰ ਕਿਵੇਂ ਲੈ ਜਾਵਾਂ? ਤੁਸੀਂ ਨਾ ਖੜੋ, ਉਸ ਕੋਲ ਚਲੀ ਜਾਵੇ, ਮੈਂ ਨਹੀਂ ਇਸ ਨੂੰ ਰੱਖ ਸਕਦਾ। ਜੋਗਾ ਸਿੰਘ ਸਾਹਿਬ ਅੱਗੇ ਹੱਥ ਜੋੜਦਾ ਹੋਇਆ ਆਪਣੀ ਪੱਗ ਲਾਹ ਕੇ ਉਸ ਦੇ ਪੈਰਾਂ 'ਤੇ ਰੱਖਣ ਲੱਗਦਾ ਹੈ ਤਾਂ ਸਾਹਿਬ ਉਸ ਦੇ ਹੱਥ ਫੜ ਪੱਗ ਉਸ ਦੇ ਸਰੀਰ ਸਿਰ 'ਤੇ ਰੱਖਦਾ ਹੋਇਆ ਰੋਣ ਲੱਗ ਪਿਆ ਤੇ ਕਹਿੰਦਾ, ਪਾਪਾ ਜੀ, ਮੈਂ ਤੁਹਾਨੂੰ ਬੇਇੱਜ਼ਤ ਨਹੀਂ ਕਰਨਾ ਚਾਹੁੰਦਾ, ਪਰ ਜੋ ਕੰਮ ਇਹਨੇ ਕੀਤਾ ਹੈ ਉਹ ਮਾਫ਼ ਕਰਨ ਵਾਲਾ ਨਹੀਂ। ਦੀਪੀ ਸਭ ਕੁਝ ਵੇਖ ਰਹੀ ਸੀ। ਉਹ ਸਾਹਿਬ ਦੇ ਪੈਰਾਂ ਵਿੱਚ ਡਿੱਗ ਰੋਣ ਲੱਗੀ, ਕਹਿੰਦੀ, ਸਾਹਿਬ ਜੀ, ਮੈਨੂੰ ਮਾਫ਼ ਕਰ ਦਿਓ। ਸਾਹਿਬ ਕਹਿੰਦਾ ਕਿ ਤੂੰ ਇੱਥੇ ਰਹਿ ਸਕਦੀ ਹੈ, ਪਰ ਤੇਰਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਹੋਵੇਗਾ। ਉਹ ਬੱਚਿਆਂ ਕੋਲ ਚਲਾ ਗਿਆ। ਜੋਗਾ ਸਿੰਘ ਦੀਪੀ ਨੂੰ ਕਹਿੰਦਾ ਹੈ ਕਿ ਜਿਵੇਂ ਤੂੰ ਸਾਹਿਬ ਨੂੰ ਆਪਣੇ ਤੋਂ ਦੂਰ ਕੀਤਾ ਹੈ, ਹੁਣ ਉਵੇਂ ਹੀ ਆਪਣੀਆਂ ਗਲਤੀਆਂ ਸੁਧਾਰ ਕੇ ਉਸਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਸਕਦੀ ਹੈ। ਇੱਕ ਵਾਰ ਤੈਨੂੰ ਸਾਹਿਬ ਨੇ ਮੌਕਾ ਦੇ ਦਿੱਤਾ, ਹੁਣ ਤੇਰੇ ਹੱਥ ਵਿੱਚ ਹੈ ਕਿ ਤੂੰ ਆਪਣੀ ਗਲਤੀ ਨੂੰ ਕਿਵੇਂ ਸੁਧਾਰਨਾ ਹੈ। ਭਜਨ ਕੌਰ ਨੇ ਆਪਣੇ ਦੋਵਾਂ ਬੱਚਿਆਂ ਨੂੰ ਵੀ ਨਾ ਦੱਸਿਆ ਕਿ ਉਹਨਾਂ ਦਾ ਪਾਪਾ ਦੀਪੀ ਕੋਲ ਗਿਆ, ਕਿਉਂਕਿ ਫਿਰ ਉਹ ਪੁੱਛਣਗੇ ਕਿ ਉੱਥੇ ਕਿਉਂ ਗਿਆ। ਉਹ ਦੋਵੇਂ ਚਾਰ ਵਜੇ ਕਾਲਜ ਤੋਂ ਆਏ ਤਾਂ ਉਹ ਮਨਜੀਤ ਨੂੰ ਕਹਿੰਦੀ ਕਿ ਮੱਝਾਂ ਨੂੰ ਤੂੜੀ ਤੇ ਖਲ ਪਾ ਦੇ, ਤੇਰਾ ਪਾਪਾ ਤੇਰੇ ਮਾਮੇ ਕੋਲ ਕੰਮ ਗਿਆ ਏ, ਕਾਹਲੀ ਵਿੱਚ ਪੱਠੇ ਨਹੀਂ ਵੱਢ ਕੇ ਗਿਆ। ਮਨਜੀਤ ਸ਼ਾਮ ਨੂੰ ਮੱਝਾਂ ਚੋ ਰਿਹਾ ਸੀ ਤਾਂ ਫੌਜਾ ਸਿੰਘ ਪੈਲੀ ਤੋਂ ਆਉਂਦਾ ਮਨਜੀਤ ਨੂੰ ਪੁੱਛਦਾ, ਅੱਜ ਤੇਰਾ ਪਾਪਾ ਕਿੱਥੇ ਗਿਆ ਏ, ਪੈਲੀ 'ਚ ਵੀ ਗੇੜਾ ਨਹੀਂ ਮਾਰਿਆ। ਮਨਜੀਤ ਕਹਿੰਦਾ, ਤਾਇਆ ਜੀ, ਪਾਪਾ ਜੀ ਮਾਮੇ ਕੋਲ ਗਏ ਹੋਏ ਨੇ, ਕੋਈ ਕੰਮ ਸੀ ਉਹਨਾਂ ਨੂੰ। ਫੌਜਾ ਸਿੰਘ ਮਨਜੀਤ ਨੂੰ ਕਹਿੰਦਾ ਕਿ ਮਾਮੇ ਨਾਲ ਉਹਨੂੰ ਕੀ ਕੰਮ ਪੈ ਗਿਆ? ਪਤਾ ਨਹੀਂ ਤਾਇਆ ਜੀ, ਬੀਬੀ ਕਹਿੰਦੀ ਕੋਈ ਕੰਮ ਸੀ ਤਾਂ ਕਰਕੇ ਗਏ ਹਨ। ਰਾਤ ਹੋ ਗਈ, ਜੋਗਾ ਸਿੰਘ ਆਇਆ ਨਾ ਤਾਂ ਭਜਨ ਕੌਰ ਨੂੰ ਫਿਕਰ ਹੋ ਰਹੀ ਸੀ। ਉਹ ਸੋਚਦੀ ਹੈ ਕਿ ਜੇ ਪ੍ਰੀਤ ਨੂੰ ਫੋਨ ਕਰਨ ਲਈ ਕਿਹਾ ਤਾਂ ਭੈਣ ਨੇ ਪੁੱਛਣਾ ਕਿ ਕੀ ਕੀ ਗੱਲ ਹੋਈ, ਉਹ ਜਿਹੜਾ ਆਇਆ ਨਹੀਂ, ਸਭ ਠੀਕ ਹੋਵੇ ਸਹੀ। ਭਜਨ ਕੌਰ ਇਹਨਾਂ ਵਿਚਾਰਾਂ ਵਿੱਚ ਪਈ ਚੁੱਪਚਾਪ ਬੈਠੀ ਸੀ। ਹਰਦੀਪ ਕਹਿੰਦੀ, ਬੀਬੀ ਕੀ ਗੱਲ ਹੈ, ਕਿਹੜੀਆਂ ਸੋਚਾਂ ਵਿੱਚ ਪਈ? ਭਜਨ ਕੌਰ ਕਹਿੰਦੀ, ਹਰਦੀਪ, ਤੇਰਾ ਪਾਪਾ ਦੀਪੀ ਕੋਲ ਗਿਆ ਏ। ਪ੍ਰੀਤ ਨੇ ਉਹਨੂੰ ਫੋਨ ਕੀਤਾ ਕਿ ਉਹ ਕਹਿੰਦੀ ਸੀ ਖੌਰੇ ਉਹਨਾਂ ਦੀ ਆਪੇ ਵਿੱਚ ਕੋਈ ਨਾਰਾਜ਼ਗੀ ਹੋ ਗਈ ਤੇ ਸਾਹਿਬ ਕਹਿੰਦਾ ਮੈਂ ਵਿਆਹ 'ਤੇ ਨਹੀਂ ਆਉਣਾ, ਤਾਂ ਕਰਕੇ ਤੇਰਾ ਪਾਪਾ ਗਿਆ ਏ। ਬੀਬੀ ਭਾਜੀ ਦਾ ਸੁਭਾਅ ਤਾਂ ਵਧੀਆ ਏ, ਭੈਣ ਦੀ ਹੀ ਕੋਈ ਗਲਤੀ ਹੋਣੀ ਹੈ, ਕੀ ਪਤਾ ਕੀ ਹੋਇਆ ਏ, ਤੇਰੇ ਪਾਪੇ ਦੇ ਆਉਣ 'ਤੇ ਹੀ ਪਤਾ ਲੱਗਣਾ ਏ।
ਸਵੇਰੇ ਜੋਗਾ ਸਿੰਘ ਸਵਖਤੇ ਹੀ ਕਹਿੰਦਾ, ਚੰਗਾ ਸਾਹਿਬ ਸਿੰਘ, ਮੈਂ ਚੱਲਦਾ ਹਾਂ। ਮੇਰੀ ਹੱਥ ਬੰਨ੍ਹ ਬੇਨਤੀ ਹੈ ਕਿ ਤੁਸੀਂ ਬੱਚਿਆਂ ਸਮੇਤ ਵਿਆਹ 'ਤੇ ਜ਼ਰੂਰ ਆਉਣਾ। ਜੇ ਦੀਪੀ ਇਕੱਲੀ ਆਏਗੀ ਤਾਂ ਸਾਰੇ ਸਾਨੂੰ ਸੌ ਸਵਾਲ ਪੁੱਛਣਗੇ, ਇਸ ਕੁੜੀ ਨੇ ਤਾਂ ਸਾਡੀ ਇੱਜ਼ਤ ਨਹੀਂ ਰੱਖੀ, ਪਰ ਤੂੰ ਵੀ ਸਾਡਾ ਪੁੱਤਰ ਹੈਂ, ਤੂੰ ਸਾਡੀ ਇੱਜ਼ਤ ਰੱਖ ਲਵੀਂ। ਸਾਹਿਬ ਨੇ ਜੋਗਾ ਸਿੰਘ ਦੇ ਹੱਥ ਫੜ ਲਏ ਤੇ ਕਹਿੰਦਾ, ਮਾਂ ਬਾਪ ਦੇ ਹੱਥ ਜੋੜਨ ਲਈ ਨਹੀਂ, ਆਸ਼ੀਰਵਾਦ ਲਈ ਹੁੰਦੇ ਹਨ, ਤੇ ਉਸ ਦਾ ਹੱਥ ਆਪਣੇ ਸਿਰ 'ਤੇ ਰੱਖ ਲਿਆ। ਜੋਗਾ ਸਿੰਘ ਨੇ ਸਾਹਿਬ ਨੂੰ ਗਲ ਨਾਲ ਲਾ ਲਿਆ ਤੇ ਕਹਿੰਦਾ, ਜਦੋਂ ਆਪਣੀ ਔਲਾਦ ਚੰਗੀ ਨਾ ਹੋਵੇ ਤਾਂ ਸਿਰ ਝੁਕ ਜਾਂਦਾ ਏ ਤੇ ਹੱਥ ਜੋੜਨੇ ਪੈਂਦੇ ਹਨ। ਸਾਹਿਬ ਨੇ ਕਿਹਾ, ਜੇ ਤੁਸੀਂ ਮੈਨੂੰ ਪੁੱਤਰ ਕਹਿੰਦੇ ਹੋ ਤਾਂ ਮੈਂ ਤੁਹਾਡਾ ਸਿਰ ਕਦੇ ਵੀ ਨਹੀਂ ਝੁਕਣ ਦਿਆਂਗਾ। ਤੁਸੀਂ ਬੇਫਿਕਰ ਹੋ ਕੇ ਜਾਓ, ਅਸੀਂ ਸਾਰੇ ਵਿਆਹ 'ਤੇ ਆਵਾਂਗੇ। ਜੋਗਾ ਸਿੰਘ ਕਹਿੰਦਾ ਕਿ ਮੈਂ ਤੇਰਾ ਕਿਵੇਂ ਸ਼ੁਕਰੀਆ ਅਦਾ ਕਰਾਂ, ਤੂੰ ਮੇਰੀ ਇੱਜ਼ਤ ਰੱਖ ਲਈ। ਉਹ ਬੱਚਿਆਂ ਨੂੰ ਪਿਆਰ ਦੇ ਕੇ ਜਾਣ ਲੱਗਾ ਤਾਂ ਸਾਹਿਬ ਕਹਿੰਦਾ, ਪਾਪਾ ਜੀ, ਮੈਂ ਤੁਹਾਨੂੰ ਰੇਲਵੇ ਸਟੇਸ਼ਨ ਲਈ ਆਟੋ 'ਤੇ ਬਿਠਾ ਦਿੰਦਾ ਹਾਂ, ਮੈਂ ਡਿਊਟੀ ਜਾਣਾ ਹੀ ਹੈ। ਸਾਹਿਬ ਬੱਚਿਆਂ ਨੂੰ ਵੈਨ 'ਤੇ ਬਿਠਾ ਕੇ ਜੋਗਾ ਸਿੰਘ ਨੂੰ ਨਾਲ ਲੈ ਕੇ ਜਾਣ ਲੱਗਾ ਤਾਂ ਦੀਪੀ ਪਾਪੇ ਨੂੰ ਮਿਲਣ ਲਈ ਗਈ। ਜੋਗਾ ਸਿੰਘ ਉਸ ਨੂੰ ਬਿਨਾਂ ਬੋਲੇ ਹੀ ਬਾਹਰ ਆ ਗਿਆ। ਸਾਹਿਬ ਜੋਗਾ ਸਿੰਘ ਨੂੰ ਆਟੋ 'ਤੇ ਬਿਠਾ ਆਪ ਡਿਊਟੀ ਚਲਾ ਗਿਆ। ਦੀਪੀ ਗੇਟ ਬੰਦ ਕਰਕੇ ਅੰਦਰ ਬੈਠੀ ਰੋਣ ਲੱਗੀ ਕਿ ਇਹ ਮੇਰੇ ਤੋਂ ਕੀ ਹੋ ਗਿਆ, ਮੈਂ ਆਪਣਾ ਹੱਸਦਾ ਵਸਦਾ ਘਰ ਖਰਾਬ ਕਰ ਲਿਆ। ਮੇਰਾ ਪਾਪਾ ਵੀ ਮੇਰੇ ਨਾਲ ਬੋਲ ਕੇ ਨਹੀਂ ਗਿਆ। ਸਾਹਿਬ ਜੀ ਤਾਂ ਮੈਨੂੰ ਕਿੰਨਾ ਪਿਆਰ ਕਰਦੇ ਸੀ, ਮੇਰੀ ਹਰ ਜ਼ਰੂਰਤ ਦਾ ਖਿਆਲ ਰੱਖਦੇ ਸੀ, ਮੇਰੀ ਹਰ ਗੱਲ ਨੂੰ ਪੂਰੀ ਕਰਦੇ ਸੀ, ਮੈਨੂੰ ਹਰ ਵੇਲੇ ਦੀਪ ਦੀਪ ਕਹਿੰਦੇ ਸੀ ਤੇ ਹੁਣ ਮੇਰੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੇ। ਮੇਰੀ ਹੀ ਮੱਤ ਮਾਰੀ ਗਈ ਜੋ ਮੈਂ ਉਸ ਦੀਆਂ ਗੱਲਾਂ ਵਿੱਚ ਆ ਕੇ ਉਸ ਨੂੰ ਮਿਲਣ ਚਲੀ ਗਈ। ਜੇ ਮੈਂ ਸਾਹਿਬ ਜੀ ਨੂੰ ਦੱਸ ਦਿੰਦੀ ਤਾਂ ਉਹਨਾਂ ਨੇ ਮੈਨੂੰ ਮਾਫ਼ ਕਰ ਦੇਣਾ ਸੀ। ਹੁਣ ਵੀ ਤਾਂ ਪਾਪਾ ਜੀ ਦੇ ਕਹਿਣ 'ਤੇ ਮੈਨੂੰ ਘਰ ਰੱਖ ਲਿਆ ਏ ਤੇ ਵਿਆਹ ਜਾਣ ਲਈ ਵੀ ਹਾਂ ਕਰ ਦਿੱਤੀ। ਸਾਹਿਬ ਦੇ ਸਾਹਿਬ ਜੀ ਦੇ ਮੇਰੇ ਨਾਲ ਵਿਆਹ 'ਤੇ ਜਾਣ ਨਾਲ ਉੱਥੇ ਮੈਨੂੰ ਕੋਈ ਕੁਛ ਨਹੀਂ ਪੁੱਛੇਗਾ। ਜੇ ਮੈਂ ਇਕੱਲੀ ਜਾਂਦੀ ਤਾਂ ਸਾਰਿਆਂ ਨੇ ਸੌ ਸਵਾਲ ਕਰਨੇ ਸੀ। ਉਹ ਅਜੇ ਇਹਨਾਂ ਸੋਚਾਂ ਵਿੱਚ ਡੁੱਬੀ ਬੈਠੀ ਸੀ ਕਿ ਡੋਰਬੈਲ ਵੱਜੀ ਤਾਂ ਦੋ ਆਦਮੀ ਆਏ। ਕਹਿੰਦੇ ਟੈਲੀਫੋਨ ਸੈੱਟ 'ਤੇ ਤਾਰਾਂ ਖੋਲ੍ਹਣੀਆਂ ਹਨ, ਸਰ ਨੇ ਟੈਲੀਫੋਨ ਦਾ ਕਨੈਕਸ਼ਨ ਕੱਟਣ ਲਈ ਕਿਹਾ ਸੀ। ਦੀਪੀ ਸੋਚਦੀ ਹੈ ਕਿ ਸਾਹਿਬ ਜੀ ਨੇ ਮੇਰੇ ਕਰਕੇ ਹੀ ਟੈਲੀਫੋਨ ਲਗਵਾਇਆ ਸੀ ਤੇ ਮੈਨੂੰ ਫੋਨ ਕਰਕੇ ਕਹਿੰਦੇ ਹੁੰਦੇ ਸੀ, ਮੈਂ ਕਿਹਾ ਆਪਣੀ ਦੀਪ ਨਾਲ ਗੱਲ ਕਰ ਲਵਾਂ, ਤੇ ਹੁਣ ਟੈਲੀਫੋਨ ਦਾ ਕਨੈਕਸ਼ਨ ਹੀ ਕਟਵਾ ਦਿੱਤਾ। ਉਹ ਭਾਂਡੇ ਤੇ ਕੱਪੜੇ ਧੋ ਕੇ ਘਰ ਦੀ ਸਫਾਈ ਕਰਦੀ ਹੈ। ਦੁਪਹਿਰ ਦੀ ਰੋਟੀ ਬਣਾਉਂਦੀ ਹੋਈ ਸੋਚਦੀ ਹੈ, ਪਤਾ ਨਹੀਂ ਸਾਹਿਬ ਜੀ ਦੁਪਹਿਰ ਨੂੰ ਘਰ ਰੋਟੀ ਖਾਣ ਲਈ ਆਉਣ ਕਿ ਨਹੀਂ। ਸਾਹਿਬ ਦਾ ਲੰਚ ਟਾਈਮ ਲੰਘ ਗਿਆ ਸੀ, ਪਰ ਨਾ ਉਹ ਘਰ ਰੋਟੀ ਖਾਣ ਆਇਆ ਨਾ ਹੀ ਬੱਚੇ। ਦੀਪੀ ਨੂੰ ਭੁੱਖ ਲੱਗੀ ਸੀ, ਉਸਨੇ ਆਪਣੇ ਲਈ ਰੋਟੀ ਪਕਾ ਕੇ ਖਾ ਲਈ ਤੇ ਸੋ ਗਈ। ਚਾਰ ਵਜੇ ਉੱਠੀ ਤਾਂ ਚਾਹ ਬਣਾ ਕੇ ਪੀ ਲਈ ਤੇ ਆਪਣੇ ਆਪ ਨੂੰ ਕਹਿੰਦੀ, ਹੁਣ ਮੈਂ ਕੀ ਕਰਾਂ, ਪਹਿਲਾਂ ਤਾਂ ਬੱਚਿਆਂ ਨੂੰ ਪੜ੍ਹਾ ਲੈਂਦੀ ਸੀ, ਸਾਹਿਬ ਜੀ ਤਾਂ ਬੱਚਿਆਂ ਨੂੰ ਵੀ ਮੇਰੇ ਕੋਲ ਨਹੀਂ ਆਉਣ ਦਿੰਦੇ। ਸਾਹਿਬ ਜੀ ਤਾਂ ਮੇਰੇ ਤੋਂ ਦੂਰ ਹੋ ਗਏ, ਬੱਚਿਆਂ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ। ਜੋਗਾ ਸਿੰਘ ਤਿੰਨ ਵਜੇ ਨੂੰ ਘਰ ਪਹੁੰਚ ਗਿਆ ਤਾਂ ਭਜਨ ਕੌਰ ਉਸ ਦਾ ਉਤਰਿਆ ਹੋਇਆ ਮੂੰਹ ਵੇਖ ਕੇ ਸਮਝ ਗਈ, ਕੁਝ ਠੀਕ ਨਹੀਂ ਲੱਗਦਾ। ਪਰ ਉਸ ਦੀ ਪੁੱਛਣ ਦੀ ਹਿੰਮਤ ਨਹੀਂ ਸੀ ਹੋ ਰਹੀ। ਉਹ ਜੋਗਾ ਸਿੰਘ ਲਈ ਪਾਣੀ ਦਾ ਗਲਾਸ ਲੈ ਕੇ ਆਈ ਤੇ ਹਰਦੀਪ ਨੂੰ ਕਹਿੰਦੀ, ਹਰਦੀਪ, ਆਪਣੇ ਪਾਪਾ ਜੀ ਲਈ ਚਾਹ ਬਣਾ ਲਿਆ, ਪਾਣੀ ਫੜਾ। ਉਹ ਜੋਗਾ ਸਿੰਘ ਨੂੰ ਪਿਆਉਂਦੀ ਬਹਿ ਕੇ ਪੁੱਛਣ ਲੱਗੀ ਕਿ ਦੀਪੀ ਹੋਰੀਂ ਠੀਕ ਸਨ? ਜੋਗਾ ਸਿੰਘ ਇੱਕਦਮ ਅੱਗ ਬਬੂਲਾ ਹੋ ਕੇ ਕਹਿੰਦਾ, ਮੇਰੇ ਸਾਹਮਣੇ ਉਹਦਾ ਨਾਂ ਵੀ ਨਾ ਲੈ, ਇੱਜ਼ਤ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤੀ ਇਸ ਕੁੜੀ ਨੇ।
ਕੀ ਹੋਇਆ? ਕੀ ਕੀਤਾ ਦੀਪੀ ਨੇ? ਭਜਨ ਕੌਰ ਜੋਗਾ ਸਿੰਘ ਨੂੰ ਗੁੱਸੇ ਵਿੱਚ ਵੇਖ ਕੇ ਪੁੱਛਣ ਲੱਗੀ। ਜੋਗਾ ਸਿੰਘ ਨੇ ਕਿਹਾ, ਕੀ ਨਹੀਂ ਕੀਤਾ ਉਹ ਪੁੱਛ, ਜਿਹੜੀ ਬੇਅਕਲ ਜੰਮੀ, ਦੋ ਜਵਾਕ ਜੰਮ ਕੇ ਵੀ ਉਸਨੂੰ ਅਕਲ ਨਾ ਆਈ। ਜੋਗਾ ਸਿੰਘ ਗੁੱਸੇ ਵਿੱਚ ਬੋਲਿਆ। ਭਜਨ ਕੌਰ ਕਹਿੰਦੀ, ਹੋਇਆ ਕੀ? ਕੁਝ ਦੱਸੋਗੇ ਵੀ? ਨਾਲੇ ਹੌਲੀ ਬੋਲੋ, ਉੱਧਰ ਭੈਣ ਜੀ ਦੇ ਘਰ ਤੱਕ ਆਵਾਜ਼ ਜਾਂਦੀ ਹੈ, ਉਹਨਾਂ ਕਹਿਣਾ ਕੀ ਹੋ ਗਿਆ। ਹੋਣਾ ਕੀ ਹੈ, ਉਦੋਂ ਤੈਨੂੰ ਆਂਹਦਾ ਸੀ ਕੁੜੀ ਨੂੰ ਕੰਮ ਲਾ, ਨਾ ਇੱਧਰ ਉੱਧਰ ਫਿਰਨ ਦੇ, ਪਰ ਤੂੰ ਕਿਹੜਾ ਉਹਨੂੰ ਕੋਈ ਅਕਲ ਦਿੱਤੀ। ਰੋਜ਼ ਰੱਜੋ ਦੇ ਘਰ ਤੁਰ ਪੈਂਦੀ ਸੀ। ਸਾਰੇ ਪਿੰਡ ਵਿੱਚੋਂ ਭੈੜੇ ਟੱਬਰ ਦੀ ਕੁੜੀ ਨਾਲ ਸਹੇਲਪੁਣਾ ਪਾਇਆ। ਕੋਈ ਨਾ ਕੋਈ ਚੰਨ ਤਾਂ ਚਾੜ੍ਹਨਾ ਹੀ ਸੀ। ਭਜਨ ਕੌਰ ਨੂੰ ਘਬਰਾਹਟ ਹੋ ਰਹੀ ਸੀ ਕਿ ਦੀਪੀ ਨੇ ਪਤਾ ਨਹੀਂ ਕੀ ਕੀਤਾ। ਉਹ ਕਹਿੰਦੀ, ਕੁਝ ਦੱਸੋਗੇ ਵੀ ਕਿ ਬੁਝਾਰਤਾਂ ਹੀ ਪਾਈ ਜਾਓਗੇ? ਉਹ ਜਿਹੜਾ ਲੋਫਰ ਜਿਹਾ ਸ਼ਿੰਦੀ ਦਾ ਭਤੀਜਾ ਆਉਂਦਾ ਸੀ, ਉਹਦੇ ਨਾਲ ਉੱਥੇ ਘੁੰਮਦੀ ਫਿਰਦੀ ਸੀ ਤੇ ਉਹਨੂੰ ਹੋਟਲਾਂ ਵਿੱਚ ਮਿਲਣ ਜਾਂਦੀ ਸੀ। ਉਹ ਤਾਂ ਪ੍ਰਾਹੁਣੇ ਦੀ ਸਮਝਦਾਰੀ ਕਰਕੇ ਇਹਦੀ ਇੱਜ਼ਤ ਬਚ ਗਈ, ਪਰ ਉਹ ਕਹਿੰਦਾ ਕਿ ਇਹਨੇ ਮੈਨੂੰ ਧੋਖਾ ਦਿੱਤਾ ਹੈ, ਮੈਂ ਨਹੀਂ ਇਹਨੂੰ ਰੱਖਣਾ, ਇਸ ਨੂੰ ਇੱਥੋਂ ਲੈ ਜਾਓ। ਆਪਣੀ ਪੱਗ ਪ੍ਰਾਹੁਣੇ ਦੇ ਪੈਰਾਂ ਵਿੱਚ ਧਰ ਕੇ ਤਾਂ ਉੱਥੇ ਛੱਡ ਕੇ ਆਇਆ ਹਾਂ। ਜੋਗਾ ਸਿੰਘ ਰੋਣ ਲੱਗ ਪਿਆ, ਇਸ ਕੁੜੀ ਨੇ ਮੈਨੂੰ ਜਿਊਣ ਜੋਗਾ ਨਹੀਂ ਛੱਡਿਆ, ਜੀਅ ਕਰਦਾ ਕੁਝ ਖਾ ਕੇ ਮਰ ਜਾਵਾਂ। ਭਜਨ ਕੌਰ ਰੋਂਦੀ ਉਸ ਦਾ ਹੱਥ ਫੜ ਕੇ ਕਹਿੰਦੀ ਹੈ ਕਿ ਨਾ ਜੀ, ਇਹੋ ਜਿਹਾ ਕੰਮ ਨਾ ਕਰਨਾ, ਸਾਡਾ ਸਭ ਦਾ ਕੀ ਬਣੇਗਾ, ਉਹਦੇ ਪਿੱਛੋਂ ਇਹੋ ਜਿਹਾ ਕੁਝ ਨਾ ਕਰਨਾ, ਨਿੱਕੇ ਦੋਵਾਂ ਦਾ ਕੀ ਕਸੂਰ। ਜੋਗਾ ਸਿੰਘ ਨੇ ਕਿਹਾ, ਮਰ ਤਾਂ ਮੈਂ ਉਦੋਂ ਹੀ ਗਿਆ ਸੀ ਜਦੋਂ ਤੇਰੀ ਧੀ ਦੀਆਂ ਕਰਤੂਤਾਂ ਸਾਹਿਬ ਨੇ ਦੱਸੀਆਂ। ਮੈਂ ਉਹਨਾਂ ਨਾਲ ਸਿਰ ਉੱਪਰ ਕਰਕੇ ਗੱਲ ਨਹੀਂ ਕਰ ਸਕਿਆ। ਇਹਨਾਂ ਗੱਲਾਂ ਤੋਂ ਡਰਦੇ ਲੋਕ ਧੀਆਂ ਨਹੀਂ ਜੰਮਦੇ, ਹੋਰ ਧੀਆਂ ਕਿਹੜਾ ਰਾਤ ਨੂੰ ਉੱਠ ਉੱਠ ਖਾਂਦੀਆਂ ਨੇ। ਹਰਦੀਪ ਚਾਹ ਲੈ ਕੇ ਆਉਣ ਲੱਗੀ ਤਾਂ ਪਿਓ ਦੀਆਂ ਗੱਲਾਂ ਸੁਣ ਪਿੱਛੇ ਖਲੋ ਗਈ। ਪਾਪੇ ਨੂੰ ਰੋਂਦੇ ਵੇਖ ਉਸਦਾ ਵੀ ਰੋਣਾ ਨਿਕਲ ਗਿਆ। ਉਹ ਚਾਹ ਚੌਂਕੇ ਵਿੱਚ ਰੱਖ ਕੇ ਅੰਦਰ ਜਾ ਕੇ ਰੋਣ ਲੱਗ ਪਈ। ਭੈਣੇ, ਤੂੰ ਇਹ ਕੀ ਕੀਤਾ? ਆਪਣੇ ਪਿਓ ਦੀ ਪੱਗ ਨੂੰ ਰੋਲ ਦਿੱਤਾ। ਕਿਵੇਂ ਜੀਵੇਂਗੀ ਤੂੰ? ਪਾਪਾ ਜੀ ਦੇ ਮੱਥੇ ਲੱਗਣ ਤੋਂ ਪਹਿਲਾਂ ਮਰ ਕਿਉਂ ਨਹੀਂ ਗਈ ਤੂੰ? ਤੇਰੇ ਕਰਕੇ ਅੱਜ ਪਾਪਾ ਜੀ ਰੋ ਰਹੇ ਹਨ। ਭਜਨ ਕੌਰ ਵੀ ਰੋ ਰਹੀ ਸੀ ਕਿ ਦੀਪੀ ਮਾਰੀਏ, ਤੂੰ ਇਹ ਕੀ ਕੀਤਾ? ਤੈਨੂੰ ਰੱਬ ਵਰਗਾ ਬੰਦਾ ਮਿਲਿਆ ਜਿਸ ਨੇ ਤੈਨੂੰ ਕਦੇ ਓਏ ਵੀ ਨਹੀਂ ਕਿਹਾ ਤੇ ਤੂੰ ਉਹਦੀ ਆਹ ਕਦਰ ਪਾਈ। ਉਹਦੇ ਤੋਂ ਚੋਰੀਆਂ ਕਮਾਉਂਦੀ ਰਹੀ। ਜੇ ਤੂੰ ਆਪਣੇ ਪਿਓ ਦੀ ਪੱਗ ਹੀ ਰੋਲਣੀ ਸੀ, ਨੀ ਤੂੰ ਜੰਮਦੀ ਕਿਉਂ ਨਾ ਮਰ ਗਈ। ਮਨਜੀਤ ਆਇਆ ਤਾਂ ਆਪਣੀ ਬੀਬੀ ਪਾਪੇ ਨੂੰ ਇਸ ਤਰ੍ਹਾਂ ਵੇਖ ਕਹਿੰਦਾ, ਬੀਬੀ ਕੀ ਹੋਇਆ? ਮਾਮਿਆਂ ਦੇ ਸਭ ਠੀਕ ਤਾਂ ਹੈ? ਉਹ ਦੋਵੇਂ ਚੁੱਪ ਸਨ, ਕੁਛ ਨਾ ਬੋਲੇ। ਤਾਂ ਮਨਜੀਤ ਦੀ ਹਰਦੀਪ ਨੂੰ ਕਹਿੰਦਾ ਕਿ ਭੈਣੇ, ਬੀਬੀ ਪਾਪਾ ਜੀ ਕਿਉਂ ਰੋ ਰਹੇ ਨੇ? ਕੀ ਕੁਛ ਮੋੜਾ ਮਾੜਾ ਹੋਇਆ ਏ? ਹਰਦੀਪ ਸੋਚਦੀ ਹੈ ਕਿ ਛੋਟਾ ਭਰਾ ਏ, ਇਹਨੂੰ ਹੁਣ ਮੈਂ ਕੀ ਦੱਸਾਂ, ਜਵਾਨ ਭਰਾ ਏ, ਇਸ ਨੂੰ ਇਹੋ ਜਿਹੀ ਗੱਲ ਦੱਸ ਵੀ ਨਹੀਂ ਸਕਦੀ, ਪਰ ਕੁਝ ਤਾਂ ਦੱਸਣਾ ਹੀ ਪੈਣਾ। ਉਹ ਕਹਿੰਦੀ, ਮਨਜੀਤ, ਬੀਬੀ ਪਾਪਾ ਜੀ ਆਪਾਂ ਨੂੰ ਝੂਠ ਬੋਲਿਆ ਕਿ ਪਾਪਾ ਜੀ ਮਾਮਾ ਜੀ ਕੋਲ ਗਏ ਹਨ, ਪਾਪਾ ਜੀ ਤਾਂ ਦੀਪੀ ਭੈਣ ਕੋਲ ਜਲੰਧਰ ਗਏ ਸੀ। ਮਨਜੀਤ ਨੇ ਕਿਹਾ, ਜੇ ਭੈਣ ਕੋਲ ਗਏ ਸੀ ਤਾਂ ਝੂਠ ਬੋਲਣ ਦੀ ਕੀ ਲੋੜ ਸੀ, ਅਸੀਂ ਕਿਹੜਾ ਕੁਝ ਕਹਿਣਾ ਸੀ। ਹਰਦੀਪ ਨੇ ਉਹ ਤਾਂ ਝੂਠ ਤਾਂ ਬੋਲਿਆ, ਉਹਨਾਂ ਨੂੰ ਇਹ ਸੀ ਕਿ ਆਪਣੇ ਮੂੰਹੋਂ ਕਿਤੇ ਸੱਚ ਨਾ ਨਿਕਲ ਜਾਵੇ, ਕਿਉਂਕਿ ਭੈਣ ਤੇ ਭਾਅ ਜੀ ਦਾ ਝਗੜਾ ਹੋ ਗਿਆ ਸੀ ਤੇ ਬੀਬੀ ਨੂੰ ਇਹ ਸੀ ਕਿ ਜੇ ਤਾਇਆ ਹੋਰਾਂ ਨੂੰ ਪਤਾ ਲੱਗ ਗਿਆ ਤਾਂ ਕੁਝ ਗੱਲਾਂ ਕਰਨਗੇ। ਮਨਜੀਤ ਨੇ ਕਿਹਾ, ਇਹ ਤਾਂ ਗੱਲ ਹੈ ਭੈਣੇ, ਮੈਨੂੰ ਤਾਇਆ ਜੀ ਪੁੱਛਦੇ ਸੀ ਤਾਂ ਮੈਂ ਕਿਹਾ ਮਾਮਾ ਜੀ ਕੋਲ ਗਏ ਨੇ। ਭੈਣੇ, ਫਿਰ ਦੀਪੀ ਭੈਣ ਤੇ ਭਾਜੀ ਦੀ ਸੁਲ੍ਹਾ ਹੋ ਗਈ ਕਿ ਨਹੀਂ? ਬੀਬੀ ਪਾਪਾ ਜੀ ਰੋ ਕਿਉਂ ਰਹੇ ਨੇ? ਹਰਦੀਪ ਨੇ ਕਿਹਾ, ਸੁਲ੍ਹਾ ਤਾਂ ਹੋ ਗਈ, ਪਰ ਹਰਦੀਪ ਆਪਣੀ ਭੈਣ ਦੀ ਤੇ ਜਦੋਂ ਆਪਣੇ ਧੀ ਪੁੱਤਰ ਗਲਤੀ ਕਰਦਾ ਹੈ ਤਾਂ ਮਾਂ-ਬਾਪ ਨੂੰ ਬਹੁਤ ਦੁੱਖ ਹੁੰਦਾ ਹੈ, ਕਿਉਂਕਿ ਦੀਪੀ ਭੈਣ ਦੀ ਗਲਤੀ ਕਰਕੇ ਪਾਪਾ ਜੀ ਨੂੰ ਭਾਜੀ ਤੋਂ ਮਾੜਾ ਚੰਗਾ ਸੁਣਨਾ ਪਿਆ ਹੋਣਾ, ਸ਼ਾਇਦ ਇਸੇ ਕਰਕੇ ਹੀ ਰੋ ਰਹੇ ਨੇ। ਤੂੰ ਬੀਬੀ ਪਾਪਾ ਜੀ ਨੂੰ ਕੁਛ ਨਾ ਪੁੱਛੀਂ, ਉਹਨਾਂ ਦਾ ਮਨ ਫਿਰ ਦੁਖੀ ਹੋਵੇਗਾ। ਮਨਜੀਤ ਕਹਿੰਦਾ, ਭੈਣੇ, ਦੀਪੀ ਭੈਣ ਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਜਿਹੜਾ ਬੀਬੀ ਪਾਪਾ ਜੀ ਨੂੰ ਰੋਣਾ ਪੈ ਰਿਹਾ ਹੈ? ਜੇ ਕੋਈ ਇਹੋ ਜਿਹਾ ਕੰਮ ਕੀਤਾ ਤਾਂ ਮੈਂ ਉਹਦੀ ਧੌਣ ਵੱਢ ਦਿਆਂ। ਹਰਦੀਪ ਨੇ ਕਿਹਾ, ਨਹੀਂ, ਇਹੋ ਜਿਹਾ ਕੁਛ ਨਹੀਂ ਕੀਤਾ, ਬਸ ਭਾਜੀ ਨਾਲ ਲੜ ਕੇ ਉਹਨਾਂ ਨੂੰ ਗਲਤ ਬੋਲਦੀ ਸੀ। ਹਰਦੀਪ ਨੂੰ ਪਤਾ ਸੀ ਕਿ ਜੇ ਮਨਜੀਤ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਉਹ ਪਤਾ ਨਹੀਂ ਕੀ ਕਰ ਲਵੇ, ਇਸ ਕਰਕੇ ਉਸਨੇ ਗੱਲ ਬਦਲ ਦਿੱਤੀ। ਉਧਰ ਦੀਪੀ ਸਾਰਾ ਦਿਨ ਬੈਠੀ ਵੇਖਦੀ ਰਹੀ ਕਿ ਸ਼ਾਇਦ ਅੱਜ ਸਾਹਿਬ ਜੀ ਰੋਟੀ ਖਾਣ ਆ ਜਾਣ, ਪਰ ਸਾਹਿਬ ਬੱਚਿਆਂ ਨੂੰ ਲੈ ਕੇ ਸ਼ਾਮ ਨੂੰ ਹੀ ਘਰ ਆਇਆ। ਬੱਚਿਆਂ ਨੂੰ ਕਮਰੇ ਵਿੱਚ ਛੱਡ ਸਾਹਿਬ ਰਸੋਈ ਵਿੱਚ ਆਇਆ ਤਾਂ ਦੀਪੀ ਸਾਹਿਬ ਲਈ ਪਾਣੀ ਲੈ ਕੇ ਆਈ। ਸਾਹਿਬ ਉਸ ਨੂੰ ਕਹਿੰਦਾ ਕਿ ਤੈਨੂੰ ਸਿਰਫ ਘਰ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ, ਸਾਡੀ ਜ਼ਿੰਦਗੀ ਵਿੱਚ ਆਉਣ ਦੀ ਨਹੀਂ। ਦੀਪੀ ਰੋਣ ਲੱਗ ਪਈ ਤੇ ਕਹਿੰਦੀ, ਸਾਹਿਬ ਜੀ, ਤੁਸੀਂ ਮੈਨੂੰ ਮਾਫ਼ ਕਰ ਦਿਓ। ਤੁਹਾਨੂੰ ਵੀ ਪਤਾ ਹੈ ਕਿ ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਇਸ ਤੋਂ ਵੱਧ ਗਲਤ ਕੀ ਕਰਨਾ ਹੈ? ਮੇਰੇ ਸਾਹਮਣੇ ਤੂੰ ਉਸਦੀਆਂ ਬਾਹਾਂ ਵਿੱਚ ਸੀ, ਆਪਣਾ ਆਪ ਉਸ ਨੂੰ ਸੌਂਪਣ ਨੂੰ ਚੱਲੀ ਸੀ। ਆਪਣੇ ਮਨ ਤੋਂ ਤਾਂ ਤੂੰ ਉਸਨੂੰ ਉਸਨੂੰ ਆਪਣਾ ਆਪ ਸੌਂਪ ਹੀ ਦਿੱਤਾ ਸੀ, ਜੇ ਪੁਲਿਸ ਮੌਕੇ 'ਤੇ ਨਾ ਪਹੁੰਚਦੀ। ਹੋਰ ਕੁਝ ਗਲਤ ਕਰਨਾ ਰਹਿ ਗਿਆ ਤਾਂ ਉਹ ਵੀ ਕਰ ਲੈ, ਪਰ ਮੇਰੇ ਤੇ ਮੇਰੇ ਬੱਚਿਆਂ ਦੇ ਨੇੜੇ ਨਾ ਆਵੀਂ। ਆਹ ਰੋਣ ਧੋਣ ਵਾਲਾ ਤਮਾਸ਼ਾ ਬੱਚਿਆਂ ਸਾਹਮਣੇ ਨਾ ਕਰੀਂ। ਸਾਹਿਬ ਕਹਿੰਦਾ, ਬੱਚਿਆਂ ਸਾਹਮਣੇ ਤਮਾਸ਼ਾ ਕਰਨ ਦੀ ਲੋੜ ਨਹੀਂ, ਜੇ ਘਰ ਵਿੱਚ ਰਹਿਣਾ ਤਾਂ ਉਸ ਕਮਰੇ ਵਿੱਚ ਰਿਹਾ ਕਰ, ਸਾਡੇ ਕੋਲ ਆਉਣ ਦੀ ਲੋੜ ਨਹੀਂ। ਬੱਚਿਆਂ ਨੂੰ ਮੈਂ ਆਪੇ ਸਮਝਾ ਲਵਾਂਗਾ। ਮੈਂ ਤੇਰੇ ਪਾਪੇ ਨੂੰ ਕਿਹਾ ਕਿ ਅਸੀਂ ਸਾਰੇ ਵਿਆਹ 'ਤੇ ਆਵਾਂਗੇ, ਇਸ ਕਰਕੇ ਕੱਪੜੇ ਪੈਕ ਕਰ ਲੈ। ਤੇਰੇ ਸੂਟ ਮੈਂ ਲੈ ਕੇ ਆਇਆ ਹਾਂ, ਉਹ ਮੇਜ਼ 'ਤੇ ਪਏ ਹੋਏ ਨੇ। ਦੀਪੀ ਚੁੱਪਚਾਪ ਖੜ੍ਹੀ ਸਾਹਿਬ ਦੀਆਂ ਸਾਰੀਆਂ ਗੱਲਾਂ ਸੁਣੀ ਜਾ ਰਹੀ ਸੀ। ਉਹ ਸੋਚਦੀ ਹੈ ਕਿ ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋ ਗਈ। ਕਿੱਥੇ ਸਾਹਿਬ ਜੀ ਮੇਰੇ ਬਿਨਾਂ ਸਾਹ ਨਹੀਂ ਸੀ ਲੈਂਦੇ, ਹੁਣ ਮੇਰੇ ਨੇੜੇ ਵੀ ਨਹੀਂ ਆਉਣਾ ਚਾਹੁੰਦੇ। ਪਤਾ ਨਹੀਂ ਉਹ ਕਿੱਥੋਂ ਮੇਰੀ ਜ਼ਿੰਦਗੀ ਵਿੱਚ ਆ ਗਿਆ। ਪਹਿਲਾਂ ਤਾਂ ਮੈਂ ਉਸਨੂੰ ਕਿਹਾ ਸੀ ਕਿ ਮੇਰੀ ਜ਼ਿੰਦਗੀ ਖਰਾਬ ਨਾ ਕਰ, ਪਰ ਬਾਅਦ ਵਿੱਚ ਮੈਂ ਉਸ ਦੀਆਂ ਗੱਲਾਂ ਵਿੱਚ ਆ ਗਈ। ਸਾਹਿਬ ਕਦੋਂ ਚਲਾ ਗਿਆ ਉਸਨੂੰ ਪਤਾ ਹੀ ਨਾ ਲੱਗਾ। ਉਹ ਉੱਥੇ ਹੀ ਬੁੱਤ ਬਣੀ ਖੜ੍ਹੀ ਸੀ। ਸਾਹਿਬ ਬੱਚਿਆਂ ਦੇ ਕੱਪੜੇ ਬਦਲਣ ਲੱਗਾ ਤਾਂ ਖੁਸ਼ਦੀਪ ਕਹਿੰਦੀ, ਪਾਪਾ ਜੀ, ਮੰਮੀ ਜੀ ਕਦੋਂ ਠੀਕ ਹੋਣਗੇ? ਮੇਰਾ ਮੰਮੀ ਜੀ ਦੇ ਕੋਲ ਜਾਣ ਨੂੰ ਦਿਲ ਕਰਦਾ। ਸੁਖਦੀਪ ਕਹਿੰਦਾ, ਮੇਰਾ ਵੀ ਦਿਲ ਕਰਦਾ। ਸਾਹਿਬ ਕਹਿੰਦਾ, ਜੇ ਤੁਸੀਂ ਮੰਮੀ ਕੋਲ ਗਏ ਤਾਂ ਤੁਸੀਂ ਵੀ ਬਿਮਾਰ ਹੋ ਜਾਵੋਗੇ, ਬਸ ਤੁਹਾਡੀ ਮੰਮੀ ਨੇ ਛੇਤੀ ਠੀਕ ਹੋ ਜਾਣਾ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਰੋਟੀ ਪਕਾ ਕੇ ਲਿਆਉਂਦਾ ਹਾਂ। ਸੋਚਾਂ ਵਿੱਚ ਡੁੱਬੀ ਹੋਈ ਦੀਪੀ ਸੋਚਦੀ ਹੈ ਕਿ ਸਾਹਿਬ ਜੀ ਰੋਟੀ ਪਕਾਉਣ ਆਉਣ, ਮੈਂ ਫੁਲਕੇ ਲਾ ਦਿੰਦੀ ਹਾਂ, ਸਬਜ਼ੀ ਤਾਂ ਬਣੀ ਹੋਈ ਹੈ। ਸਾਹਿਬ ਰਸੋਈ ਵਿੱਚ ਗਿਆ ਤਾਂ ਦੀਪੀ ਸਬਜ਼ੀ ਗਰਮ ਧਰ ਕੇ ਫੁਲਕੇ ਲਾ ਰਹੀ ਸੀ। ਸਾਹਿਬ ਨੂੰ ਵੇਖ ਕੇ ਉਹ ਪਲੇਟਾਂ ਕੌਲੀਆਂ ਲੈ ਕੇ ਰੋਟੀ ਪਾਉਣ ਲੱਗੀ ਤਾਂ ਸਾਹਿਬ ਕਹਿੰਦਾ, ਤੂੰ ਆਪਣੀ ਰੋਟੀ ਲੈ ਜਾ, ਮੈਂ ਆਪਣੀ ਤੇ ਬੱਚਿਆਂ ਦੀ ਆਪੇ ਬਣਾ ਲਵਾਂਗਾ। ਦੀਪੀ ਰੋਂਦੀ ਹੋਈ ਕਹਿੰਦੀ, ਸਾਹਿਬ ਜੀ, ਸਬਜ਼ੀ ਰੋਟੀ ਬਣੀ ਹੋਈ ਹੈ, ਰੋਟੀ ਪੱਕੀ ਹੋਈ ਤਾਂ ਖਾ ਲਓ। ਕੋਈ ਲੋੜ ਨਹੀਂ, ਮੈਂ ਆਪੇ ਪਕਾ ਲਵਾਂਗਾ। ਨਾਲੇ ਸਾਡੇ ਆਉਣ ਤੋਂ ਪਹਿਲਾਂ ਰਸੋਈ ਵਿੱਚੋਂ ਨਿਕਲ ਜਾਇਆ ਕਰ, ਮੈਂ ਤੇਰੇ ਮੱਥੇ ਨਹੀਂ ਲੱਗਣਾ ਚਾਹੁੰਦਾ। ਦੀਪੀ ਬਿਨਾਂ ਰੋਟੀ ਲਏ ਰੋਂਦੀ ਹੋਈ ਰਸੋਈ ਵਿੱਚੋਂ ਚਲੀ ਜਾਂਦੀ ਤਾਂ ਉਸਦੇ ਜਾਣ ਤੋਂ ਬਾਅਦ ਸਾਹਿਬ ਦੇ ਵੀ ਅੱਖਾਂ ਵਿੱਚ ਹੰਝੂ ਆ ਜਾਂਦੇ। ਉਹ ਮਨ ਹੀ ਮਨ ਕਹਿੰਦਾ ਹੈ ਕਿ ਮੈਂ ਤਾਂ ਤੈਨੂੰ ਆਪਣੇ ਦਿਲ ਦੀ ਰਾਣੀ ਬਣਾ ਕੇ ਰੱਖਿਆ ਸੀ, ਪਰ ਤੂੰ ਤਾਂ ਮੇਰੇ ਪਿਆਰ ਦੀ ਕਦਰ ਹੀ ਨਹੀਂ ਪਾਈ, ਮੇਰੀ ਪਰਵਾਹ ਹੀ ਨਹੀਂ ਕੀਤੀ। ਦੀਪੀ ਸੋਚਦੀ ਹੈ ਕਿ ਮੇਰੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਮੈਂ ਗਲਤੀ ਕੀਤੀ ਹੈ ਤਾਂ ਸਜ਼ਾ ਤਾਂ ਮਿਲਣੀ ਚਾਹੀਦੀ ਹੈ। ਮੈਨੂੰ ਤਾਂ ਇਹ ਸੀ ਕਿ ਪਾਪਾ ਜੀ ਦੇ ਕਹਿਣ 'ਤੇ ਮੈਨੂੰ ਘਰ ਰੱਖ ਲਿਆ, ਵਿਆਹ 'ਤੇ ਜਾਣ ਲਈ ਵੀ ਮੰਨ ਗਏ, ਇਸ ਲਈ ਮੈਨੂੰ ਮਾਫ਼ ਕਰ ਦਿੱਤਾ, ਪਰ ਮੈਨੂੰ ਲੱਗਦਾ ਹੈ ਕਿ ਸਾਹਿਬ ਜੀ ਮੈਨੂੰ ਕਦੇ ਮਾਫ਼ ਨਹੀਂ ਕਰਨਗੇ। ਸਾਹਿਬ ਸਬਜ਼ੀ ਬਣਾ ਰੋਟੀ ਪਕਾ ਕੇ ਲਿਆਇਆ ਤਾਂ ਬੱਚੇ ਟੀ ਵੀ ਵੇਖਦੇ ਹੋਏ ਸੌਂ ਗਏ। ਸਾਹਿਬ ਨੇ ਉਹਨਾਂ ਨੂੰ ਬਹੁਤ ਉਠਾਇਆ, ਪਰ ਛੋਟੇ ਬੱਚੇ ਪਹਿਲਾਂ ਸਕੂਲ ਫਿਰ ਟਿਊਸ਼ਨ ਕਰਕੇ ਬਹੁਤ ਥੱਕ ਜਾਣ ਕਰਕੇ ਜਲਦੀ ਸੌਂ ਗਏ, ਕਿਉਂਕਿ ਸਾਹਿਬ ਨੂੰ ਸਬਜ਼ੀ ਬਣਾਉਂਦੇ ਟਾਈਮ ਲੱਗ ਗਿਆ। ਸਾਹਿਬ ਬਹੁਤ ਪਰੇਸ਼ਾਨ ਹੋਇਆ ਕਿ ਬੱਚੇ ਭੁੱਖੇ ਹੀ ਸੌਂ ਗਏ। ਉਹ ਸੋਚਦਾ ਕਿ ਵਿਆਹ ਤੋਂ ਆਉਂਦੇ ਹੋਏ ਬੀਬੀ ਨੂੰ ਨਾਲ ਲੈ ਆਵਾਂਗਾ ਤਾਂ ਜੋ ਬੱਚਿਆਂ ਨੂੰ ਸੰਭਾਲ ਸਕੇ, ਪਰ ਨਹੀਂ, ਉਹ ਤਾਂ ਇੰਨਾ ਕੰਮ ਨਹੀਂ ਕਰ ਸਕੇਗੀ ਤੇ ਉੱਤੋਂ ਦੀ ਦੀਪ ਨੂੰ ਸੌ ਸਵਾਲ ਕਰੇਗੀ। ਉਸ ਨੂੰ ਸੋਚਾਂ ਵਿੱਚ ਨੀਂਦ ਆ ਗਈ। ਮੈਂ ਵਿਆਹ ਮੈਂ ਵਿਆਹ ਤੋਂ ਆ ਕੇ ਬੱਚਿਆਂ ਨੂੰ ਪੜ੍ਹਾਉਣ ਤੇ ਰੋਟੀ ਬਣਾਉਣ ਵਾਲੀ ਕਿਸੇ ਔਰਤ ਨੂੰ ਘਰ ਰੱਖ ਲਵਾਂਗਾ ਤਾਂ ਜੋ ਬੱਚੇ ਪਰੇਸ਼ਾਨ ਨਾ ਹੋਣ, ਤੇ ਉਹ ਆਪ ਵੀ ਬਿਨਾਂ ਰੋਟੀ ਖਾਧੇ ਹੀ ਸੌਂ ਜਾਂਦਾ ਏ। ਦੀਪੀ ਦੀ ਮੂਰਖਤਾ ਕਰਕੇ ਅੱਜ ਸਾਰਾ ਪਰਿਵਾਰ ਕਿਸ ਸਥਿਤੀ ਵਿੱਚ ਗੁਜ਼ਰ ਰਿਹਾ ਸੀ। ਸਾਹਿਬ, ਬੱਚੇ ਤੇ ਦੀਪੀ ਆਪ ਸਾਰੇ ਦੁਖੀ ਹੋ ਗਏ ਸਨ। ਗ੍ਰਹਿਸਥ ਧਰਮ ਦੀ ਵੀ ਇੱਕ ਮਰਿਆਦਾ ਹੁੰਦੀ। ਪਤੀ ਪਤਨੀ ਤੋਂ ਬਿਨਾਂ ਇੱਕ ਔਰਤ ਤੇ ਮਰਦ ਵਿੱਚ ਇੱਕ ਸੀਮਾ ਹੁੰਦੀ, ਜਿਸ ਨੂੰ ਪਾਰ ਕਰਨ ਨਾਲ ਦੋਵੇਂ ਹੀ ਦੋਸ਼ੀ ਹੁੰਦੇ। ਗੁਰੂ ਸਾਹਿਬਾਨ ਵੀ ਗੁਰਬਾਣੀ ਵਿੱਚ ਔਰਤ ਨੂੰ ਇਹੀ ਸਿੱਖਿਆ ਦਿੰਦੇ ਹਨ, ਜਿੰਨਾ ਨਾਉ ਸੁਹਾਗਣੀ ਤਿੰਨਾ ਚਾਕ ਨਾ ਹੋਰ। ਇੱਕ ਔਰਤ ਜੋ ਆਪਣੇ ਆਪ ਨੂੰ ਸੁਹਾਗਣ ਕਹਿੰਦੀ ਹੈ, ਉਸ ਨੂੰ ਕਿਸੇ ਹੋਰ ਮਰਦ ਦੀ ਝਾਕ ਨਹੀਂ ਹੋਣੀ ਚਾਹੀਦੀ ਤੇ ਦੀਪੀ ਨੇ ਇਹੀ ਗਲਤੀ ਕਰ ਲਈ, ਝਾਕ ਤਾਂ ਹੋਰ ਪਾਸੇ ਲਾ ਹੀ ਲਈ। ਭਾਵੇਂ ਉਸ ਨਾਲ ਦੋਸ਼ੀ ਤਾਂ ਉਹ ਮਰਦ ਵੀ ਸੀ ਤੇ ਉਸਨੇ ਉਸ ਨੂੰ ਆਪਣੇ ਜਾਲ ਵਿੱਚ ਫਸਾਇਆ ਤੇ ਦੀਪੀ ਨੇ ਸੱਚ ਨੂੰ ਆਪਣੇ ਪਤੀ ਤੋਂ ਲੁਕੋ ਕੇ ਬਹੁਤ ਵੱਡੀ ਗਲਤੀ ਕਰਕੇ ਆਪਣਾ ਹੱਸਦਾ ਵਸਦਾ ਪਰਿਵਾਰ ਤਬਾਹ ਕਰ ਲਿਆ। ਉਸ ਆਦਮੀ ਦੀ ਗਲਤ ਆਦਤਾਂ ਕਰਕੇ ਉਸਦੀ ਪਤਨੀ ਛੱਡ ਕੇ ਚਲੀ ਗਈ। ਉਹ ਜੇਲ੍ਹ ਵਿੱਚ ਬੰਦ ਹੋ ਗਿਆ। ਔਰਤ ਹੋਵੇ ਜਾਂ ਮਰਦ, ਗਲਤ ਕੰਮਾਂ ਦਾ ਨਤੀਜਾ ਹਮੇਸ਼ਾ ਮਾੜਾ ਹੀ ਨਿਕਲਦਾ ਹੈ। ਹੁਣ ਦੀਪੀ ਕੋਲ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਬਚਿਆ। ਨਾ ਪਤੀ, ਨਾ ਬੱਚੇ, ਨਾ ਮਾਂ-ਬਾਪ, ਭੈਣ-ਭਰਾ, ਸਭ ਉਸ ਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਣਗੇ। ਉੱਥੇ ਜਾ ਕੇ ਕਿਵੇਂ ਉਹਨਾਂ ਦੀਆਂ ਨਜ਼ਰਾਂ ਦਾ ਸਾਹਮਣਾ ਕਰੇਗੀ? ਉੱਥੇ ਜਾ ਕੇ ਉਹ ਕਿਵੇਂ ਉਹਨਾਂ ਦੀਆਂ ਨਜ਼ਰਾਂ ਦਾ ਸਾਹਮਣਾ ਕਰ ਪਾਏਗੀ? ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਗਈਆਂ ਤੇ ਬਚਨ ਕੌਰ ਪ੍ਰੀਤ ਤੋਂ ਬਿਨਾਂ ਪੈਰ ਨਹੀਂ ਸੀ ਪੁੱਟਦੀ। ਹਰ ਕੰਮ ਪ੍ਰੀਤ ਦੀ ਸਲਾਹ ਨਾਲ ਹੁੰਦਾ ਸੀ। ਸੁਖਦੇਵ ਵੀ ਉਸਦੇ ਪਿੱਛੇ ਘੁੰਮਦਾ ਰਹਿੰਦਾ। ਬੇਬੇ ਤੇ ਮਿੰਟ-ਮਿੰਟ ਉਸ ਨੂੰ ਆਵਾਜ਼ਾਂ ਮਾਰਦੀ ਤੇ ਨਾਲ ਉਹ ਬਚਨ ਕੌਰ ਦੀ ਮਾਂ, ਨਾਨੀ ਮਾਂ ਦੀ ਸੇਵਾ ਕਰਦੀ। ਉਹ ਆਪਣੀ ਸਿਆਣਪ ਨਾਲ ਸਭ ਦੇ ਦਿਲਾਂ ਵਿੱਚ ਵਸੀ ਹੋਈ ਸੀ। ਬਚਨ ਕੌਰ ਦੀ ਮਾਂ ਉਸ ਨੂੰ ਕਹਿੰਦੀ, ਬਚਨੋ, ਤੂੰ ਕੋਈ ਮੋਤੀ ਦਾਨ ਕੀਤੇ ਨੇ ਜੋ ਤੈਨੂੰ ਇੰਨੀ ਚੰਗੀ ਨੂੰਹ ਮਿਲੀ। ਬਚਨ ਕੌਰ ਦੀ ਮਾਂ ਦੀ ਗੱਲ ਸੁਣ ਕੇ ਪ੍ਰੀਤ ਨੂੰ ਇਸ ਤਰ੍ਹਾਂ ਲੱਗ ਸਾਰਿਆਂ ਤੋਂ ਮਾਣ ਮਿਲਦਾ ਵੇਖ ਸੋਚਦੀ ਹੈ, ਸਿਆਣਾ ਧੀ ਪੁੱਤਰ ਸਭ ਦਾ ਦਿਲ ਜਿੱਤ ਲੈਂਦਾ। ਸਾਡੀ ਤਾਂ ਨਾ ਟੱਬਰ ਨੇ ਚੰਗੀ ਸਮਝੀ, ਨਾ ਪ੍ਰਾਹੁਣਾ ਇੱਜ਼ਤ ਕਰਦਾ, ਉਹ ਵੀ ਗਵਾ ਬੈਠੀ। ਪਤਾ ਨਹੀਂ ਮੇਰੇ ਤੋਂ ਕੀ ਗਲਤੀ ਹੋ ਗਈ, ਇਸ ਕੁੜੀ ਨੂੰ ਅਕਲ ਨਾ ਦੇ ਸਕੀ। ਦੂਜੇ ਦੋਵੇਂ ਬੱਚੇ ਵੀ ਤਾਂ ਮੈਂ ਹੀ ਪਾਲੇ ਹਨ। ਇਹ ਕੁੜੀ ਸ਼ੁਰੂ ਤੋਂ ਹੀ ਅੱਥਰੀ ਸੀ, ਪਰ ਕਿਤੇ ਨਾ ਕਿਤੇ ਕਸੂਰਵਾਰ ਤਾਂ ਮੈਂ ਵੀ ਹਾਂ। ਮੈਂ ਉਦੋਂ ਉਸ ਨੂੰ ਰੱਜੋ ਵਰਗੀ ਕੁੜੀ ਕੋਲ ਜਾਣ ਤੋਂ ਨਾ ਰੋਕਿਆ। ਇਹੋ ਜਿਹੀਆਂ ਕੁੜੀਆਂ ਤੇਜ਼ ਹੁੰਦੀਆਂ ਨੇ। ਰੱਜੋ ਤਾਂ ਆਪਣੇ ਘਰ ਵਸਦੀ ਪਈ ਹੈ, ਸਾਡੀ ਝੱਲੀ ਆਪਣਾ ਘਰ ਖਰਾਬ ਕਰ ਬੈਠੀ। ਬਚਨ ਕੌਰ ਭਜਨੋ ਨੂੰ ਚੁੱਪਚਾਪ ਸੋਚਾਂ ਵਿੱਚ ਡੁੱਬੀ ਵੇਖ ਕਹਿੰਦੀ, ਭਜਨੋ, ਕੀ ਗੱਲ ਤੂੰ ਬੜੀ ਚੁੱਪਚਾਪ ਬੈਠੀ ਐ? ਕੋਈ ਗੱਲ ਹੀ ਨਹੀਂ ਕਰਦੀ, ਤੇਰੀ ਭਤੀਜੀ ਦੀਆਂ ਸਿਫ਼ਤਾਂ ਹੋ ਰਹੀਆਂ ਹਨ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ। ਭਜਨ ਕੌਰ ਕਹਿੰਦੀ, ਬਸ ਭੈਣ ਜੀ, ਅੱਜ ਮੇਰਾ ਸਰੀਰ ਠੀਕ ਜਿਹਾ ਨਹੀਂ ਲੱਗਦਾ, ਤਾਂ ਕਰਕੇ ਚੁੱਪ ਬੈਠੀ ਹਾਂ, ਤੁਹਾਡੀਆਂ ਗੱਲਾਂ ਸੁਣ ਰਹੀ ਹਾਂ। ਪ੍ਰੀਤ ਸਮਝ ਗਈ ਕਿ ਜ਼ਰੂਰ ਕੁਝ ਗਲਤ ਹੀ ਹੋਇਆ ਹੈ ਜੋ ਭੂਆ ਜੀ ਚੁੱਪ ਕਰਕੇ ਬੈਠੇ ਹਨ। ਕੰਮ ਕਰਕੇ ਮੈਨੂੰ ਤਾਂ ਪੁੱਛਣ ਦਾ ਟਾਈਮ ਵੀ ਨਾ ਲੱਗਾ। ਉਹ ਭੂਆ ਕੋਲ ਆ ਕੇ ਉਸਦੀ ਬਾਂਹ ਫੜ ਕੇ ਕਹਿੰਦੀ ਹੈ, ਕੀ ਹੋ ਗਿਆ ਮੇਰੀ ਭੂਆ ਨੂੰ? ਭੂਆ, ਤੇਰਾ ਤਾਂ ਪਿੰਡਾ ਤਪਦਾ ਪਿਆ ਏ। ਲੈ ਮੈਂ ਮਨਜੀਤ ਨੂੰ ਕਹਿੰਦੀ ਹਾਂ ਕਿ ਆਪਣਾ ਪਿੰਡ ਵਾਲੇ ਡਾਕਟਰ ਤੋਂ ਦਵਾਈ ਲਿਆ ਦੇਵੇ। ਬਚਨ ਕੌਰ ਨੇ ਕਿਹਾ, ਦਵਾਈ ਖਾ ਕੇ ਕਾਇਮ ਹੋ ਜਾ, ਰਾਤ ਨੂੰ ਤੂੰ ਘੜੀਆਂ ਘੋੜੀਆਂ ਵੀ ਗਾਉਣੀਆਂ ਨੇ ਤੇ ਗਿੱਧਾ ਵੀ ਪਾਉਣਾ, ਅੱਜ ਤੇ ਸੁੱਖ ਨਾਲ ਮੁੰਡੇ ਦੀ ਭੂਆ ਨੇ ਵੀ ਆਉਣਾ ਏ। ਭਜਨ ਕੌਰ ਬੋਲੀ, ਆਹੋ, ਜਾ ਕੇ ਮਨਜੀਤ ਨੂੰ ਕਹਿੰਦੀ ਹਾਂ ਕਿ ਮੈਨੂੰ ਡਾਕਟਰ ਕੋਲੋਂ ਕੋਈ ਗੋਲੀ ਲਿਆ ਦੇਵੇ। ਭਜਨ ਕੌਰ ਘਰ ਜਾਣ ਲੱਗੀ ਤਾਂ ਪ੍ਰੀਤ ਕਹਿੰਦੀ, ਭੂਆ, ਤੂੰ ਕਿਹੜਾ ਦਵਾਈ ਲਈ ਕਹਿਣਾ ਏ, ਮੈਂ ਮਨਜੀਤ ਨੂੰ ਕਹਿ ਕੇ ਆਉਂਦੀ ਹਾਂ, ਤੇ ਉਹ ਭੂਆ ਦੇ ਨਾਲ ਹੀ ਚਲੀ ਜਾਂਦੀ ਹੈ। ਉਸ ਤੋਂ ਦੀਪੀ ਬਾਰੇ ਪੁੱਛਦੀ ਤਾਂ ਭਜਨ ਕੌਰ ਉਸ ਨੂੰ ਸਾਰੀ ਗੱਲ ਦੱਸਦੀ ਹੈ। ਪ੍ਰੀਤ ਕਹਿੰਦੀ, ਕੋਈ ਗੱਲ ਨਹੀਂ ਭੂਆ ਜੀ, ਉਸਨੇ ਵਿਆਹ ਤੇ ਆਉਣਾ ਹੈ ਨਾ, ਮੈਂ ਉਸ ਨੂੰ ਸਮਝਾਵਾਂਗੀ, ਤੁਸੀਂ ਫਿਕਰ ਨਾ ਕਰੋ, ਸਭ ਕੁਝ ਠੀਕ ਹੋ ਜਾਵੇਗਾ। ਉਹ ਮਨਜੀਤ ਨੂੰ ਕਹਿੰਦੀ ਹੈ ਕਿ ਭੂਆ ਜੀ ਨੂੰ ਦਵਾਈ ਲਿਆ ਕੇ ਦੇ। ਬਚਨ ਕੌਰ ਕਹਿੰਦੀ ਹੈ, ਪ੍ਰੀਤ ਵੀ ਜਿਉਂ ਗਈ ਹੈ, ਆਈ ਨਹੀਂ, ਭੂਆ ਦੀ ਜ਼ਿਆਦਾ ਹੀ ਫਿਕਰ ਕਰਦੀ ਹੈ। ਮਨਪ੍ਰੀਤ, ਜਾ ਪ੍ਰੀਤ ਨੂੰ ਸੱਦ ਕੇ ਲਿਆ, ਕੱਪੜਾ ਟਾਕੀ ਵੀ ਸਾਂਭਣ ਵਾਲਾ ਪਿਆ। ਮਨਪ੍ਰੀਤ ਕਹਿੰਦੀ, ਬੀਬੀ ਮੈਂ ਕਰ ਦਿੰਦੀ ਹਾਂ, ਭਾਬੀ ਆਪੇ ਆ ਜਾਵੇਗੀ, ਤੇ ਉਹ ਨਵੇਂ ਕੱਪੜੇ ਪ੍ਰੈਸ ਕਰਨ ਲੱਗ ਪਈ। ਉਹ ਅਜੇ ਪ੍ਰੈਸ ਕਰਨ ਹੀ ਲੱਗੀ ਸੀ ਕਿ ਭੂਆ ਤਾਰੋ ਨੂੰ ਵੇਖ ਕੇ ਕਹਿੰਦੀ, ਭੂਆ ਆ ਗਈ, ਤੇ ਭੱਜ ਕੇ ਉਸ ਨੂੰ ਮਿਲਦੀ ਹੈ। ਤਾਰੋ ਬੇਬੇ ਨੂੰ ਤੇ ਭਰਾ ਭਰਜਾਈ ਨੂੰ ਮਿਲ ਕੇ ਵਧਾਈਆਂ ਦਿੰਦੀ ਹੈ। ਇੰਨੇ ਨੂੰ ਪ੍ਰੀਤ ਵੀ ਆ ਜਾਂਦੀ ਹੈ ਤੇ ਤਾਰੋ ਕਹਿੰਦੀ ਹੈ, ਵਿਚੋਲੇ ਨੇ ਤੈਨੂੰ ਵੀ ਵਧਾਈਆਂ ਹੋਣ। ਪ੍ਰੀਤ ਭੂਆ ਦੇ ਪੈਰੀਂ ਹੱਥ ਲਾ ਕੇ ਕਹਿੰਦੀ, ਭੂਆ ਜੀ ਤੁਹਾਨੂੰ ਵੀ ਵਧਾਈਆਂ, ਤੇ ਉਹ ਭੂਆ ਲਈ ਚਾਹ ਧਰ ਦੀਪੀ ਬਾਰੇ ਸੋਚਣ ਲੱਗੀ ਕਿ ਲੋਕ ਸੱਚ ਹੀ ਕਹਿੰਦੇ ਹਨ ਕਿ ਜਿਸ ਨੂੰ ਪਹਿਲਾਂ ਅਕਲ ਨਾ ਹੋਵੇ, ਸਾਰੀ ਉਮਰ ਨਹੀਂ ਆਉਂਦੀ। ਆਪਣਾ ਚੰਗਾ ਭਲਾ ਘਰ।